ਤੇ ਕਿੰਨੇ ਸਮੇਂ ਦੇ ਵਿੱਚ ਜਿਹੜਾ ਇਹ VISA ਉਹ ਆ ਗਿਆ?
ਵੈਸੇ ਤਾਂ ਜੀ 1 ਮੰਥ ਵਿੱਚ ਆ ਗਿਆ ਜੀ।
ਅੱਛਾ, ਕਾਫੀ ਜਲਦੀ ਆ ਗਿਆ।
ਹਾਂਜੀ।
ਤਾਂ ਅਸੀਂ ਦੇਖ ਸਕਦੇ ਹਾਂ ਕਿ ਤੁਹਾਡਾ ਜਿਹੜਾ VISA ਉਹ ਆ ਵੀ ਚੁੱਕਿਆ ਹੈ, ਕਿੰਨੇ ਖੁਸ਼ ਹੋ ਤੁਸੀਂ?
ਬਹੁਤ ਜ਼ਿਆਦਾ ਖੁਸ਼ੀ ਹੈ।
ਮੈਂ ਜੀ ਬੋਸ ਇੰਟਰਨੈਸ਼ਨਲ ਇਮੀਗ੍ਰੇਸ਼ਨ ਦਾ ਦਿਲੋਂ ਧੰਨਵਾਦ ਕਰਦਾ ਜੀ। ਮੇਰੀ ਲੜਕੀ ਪਿਛਲੇ ਸਾਲ ਲਾਸਟ ਈਅਰ ਇੱਥੋਂ ਹੀ ਆਪਣੇ ਸਟੱਡੀ ਬੇਸ 'ਤੇ USA ਗਈ। ਇਸ ਸਾਲ ਮੇਰੇ ਲੜਕੇ ਦਾ 3 ਮਹੀਨੇ ਦੇ ਅੰਦਰ ਜੋ USA ਦਾ ਸਟੱਡੀ ਬੇਸ ਦਾ VISA ਲੱਗਾ ਹੋਇਆ ਔਰ ਮੈਂ ਸਾਰੇ ਸਟਾਫ ਦਾ ਦਿਲੋਂ ਧੰਨਵਾਦ ਕਰਦਾ ਜੀ। ਸਟਾਫ ਬਹੁਤ ਵਧੀਆ ਜੀ।
ਹਾਂ, ਮੈਂ ਗ੍ਰੈਜੂਏਸ਼ਨ ਤੋਂ ਬਾਅਦ ਵਰਕ ਕਰ ਰਹੀ ਸੀ ਤਾਂ ਬਟ ਮੈਂ ਫਾਈਲ ਇੱਕ ਮਹੀਨਾ ਪਹਿਲਾਂ ਹੀ ਲਾਈ ਸੀਗੀ, ਬਟ ਇੱਕ ਮਹੀਨੇ ਵਿੱਚ ਹੀ ਮੈਨੂੰ ਰਿਜ਼ਲਟ ਆ ਗਿਆ।
मैम देखो, मैं फर्स्ट टाइम आया, मैं फर्स्ट टाइम मेरा एक्सपीरियंस बहुत बढ़िया रहा और अभी जो सर ने मुझे गाइड किया, जितनी चीज़ें जो कई मैंने एक दो जगह विजिट किया था जो इमिग्रेशन कंसल्टेंट है, वहाँ मुझे क्लियरिटी नहीं मिली फ़ीस के बारे में या मुझे फ़ीस कितनी देनी है या वहाँ पहुँच जो इमिग्रेशन कैसे क्लियर होगा। बट सर से मैं मिला तो उन्होंने मुझे each and everything step by step process बताया कैसे कैसे हमारा फॉलो होता है।
ਮੈਮ, ਜੇ ਮੈਂ ਬੌਸ ਇੰਟਰਨੈਸ਼ਨਲ ਸਟੱਡੀਜ਼ ਦੀ ਗੱਲ ਕਰਾਂ ਤਾਂ ਸਾਡੇ ਆਫਿਸ ਨੂੰ 13 ਸਾਲ ਆਲਮੋਸਟ ਹੋ ਚੁੱਕੇ ਨੇ।
ਜੀ। ਜੀ।
ਸੋ ਅਸੀਂ ਇੱਕੋ ਹੀ ਸੈਕਟਰ 'ਚ ਇੱਕੋ ਹੀ ਆਫਿਸ ਨੂੰ 13 ਸਾਲ ਤੋਂ ਰਨ ਕਰ ਰਹੇ ਹਾਂ।
ਜੀ।
ਵੀਜ਼ਾਸ ਦੀ ਜੇ ਅਮਾਉਂਟ ਦੀ ਗੱਲ ਕਰੀਏ ਤਾਂ ਕਾਫੀ ਬੱਚਿਆਂ ਦੇ ਅਸੀਂ ਸੁਪਨੇ ਪੂਰੇ ਕੀਤੇ ਆ।
ਜੀ।
ਜੇ ਆਪਾਂ ਰੀਸੈਂਟ ਗੱਲ ਕਰੀਏ, ਜਿਵੇਂ ਜੁਲਾਈ ਇਨਟੇਕ ਦੀ ਜੇ ਗੱਲ ਕਰਦੇ ਹਾਂ, ਯੂਕੇ ਦੇ ਜੁਲਾਈ ਇਨਟੇਕ ਦੇ ਅਸੀਂ 76 ਦੇ ਅਰਾਊਂਡ ਵੀਜ਼ਾਸ ਲਏ ਆ।
ਜੀ। ਜੀ।
ਉਵੇਂ ਹੀ ਕੈਨੇਡਾ ਦੇ ਸਤੰਬਰ ਇਨਟੇਕ ਦੇ ਵੀਜ਼ਾਸ ਬਹੁਤ ਆਏ ਆ, USA ਦੇ ਵੀਜ਼ਾਸ ਬਹੁਤ ਆ ਰਹੇ ਆ।
ਜੀ। ਜੀ।
ਆਸਟ੍ਰੇਲੀਆ ਥੋੜਾ ਜਿਹਾ ਸਟ੍ਰਿਕਟ ਹੋਣ ਕਰਕੇ ਉਹਦੇ ਥੋੜਾ ਜਿਹਾ ਰੇਸ਼ੋ ਘੱਟ ਆ ਜੀ। ਸੋ ਜੋ ਤੁਸੀਂ ਸਵਾਲ ਪੁੱਛ ਰਹੇ ਸੀ ਕਿ ਏਜੰਟਸ ਫਰਾਡ ਕਰ ਰਹੇ ਆ, ਕੁਝ ਕਰ ਰਹੇ ਆ, ਮੈਂ ਹਰ ਤਰ੍ਹਾਂ ਦੀ ਦੁਨੀਆ ਮੈਮ ਇੱਥੇ।
ਜੀ।
ਕਈ ਤਾਂ ਫਾਈਲ ਲੈ ਲੈਂਦੇ ਆ ਤੇ ਰੱਖ ਲੈਂਦੇ ਆ।
ਜੀ।
ਪੈਸੇ ਇਕੱਠੇ ਕਰਨ ਵਾਲਾ ਅੱਜ ਕੱਲ੍ਹ ਲੋਕਾਂ ਨੇ ਬਹੁਤ ਜ਼ਿਆਦਾ ਹੋੜ ਬਣਾ ਲਈ ਹੈ ਕਿ ਉਹ ਪੈਸੇ ਇਕੱਠੇ ਕਰਨ ਨੂੰ ਤੁਰੇ ਫਿਰਦੇ ਆ।
ਜੀ। ਜੀ। ਤਾਂ ਅੱਜ ਦੇ ਸਮੇਂ ਦੇ ਵਿੱਚ ਹਰ ਨੌਜਵਾਨ ਚਾਹੁੰਦਾ ਹੈ ਕਿ ਉਹ ਵਿਦੇਸ਼ ਜਾਵੇ, ਤਾਂ ਕਈ ਸਵਾਲ ਹਰ ਨੌਜਵਾਨ ਦੇ ਦਿਮਾਗ ਦੇ ਵਿੱਚ ਹੁੰਦੇ ਨੇ, ਕਿਉਂਕਿ ਕਈ ਮਾਮਲੇ ਜਿਹੜੇ ਫਰਾਡ ਨੂੰ ਲੈ ਕੇ ਉਹ ਆਏ ਦਿਨ ਜਿਹੜੇ ਨੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ ਕਿ ਜਿਹੜੇ ਏਜੰਟਸ ਦੇ ਵੱਲੋਂ ਕਈ ਕਈ ਲੱਖਾਂ ਕਰੋੜਾਂ ਦੀ ਜਿਹੜੀ ਠੱਗੀ ਹੈ ਉਹ ਉਹਨਾਂ ਦੇ ਨਾਲ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ ਤੁਹਾਡਾ ਸਵਾਗਤ ਕਰਦੇ ਹਾਂ। ਤਾਂ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਅਕਾਲਪ੍ਰੀਤ ਸਿੰਘ, ਜੋ ਕਿ ਸੀਨੀਅਰ ਕਾਉਂਸਲਰ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਤਾਂ ਉਮੀਦ ਕਰਾਂਗੇ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲਣ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਬਹੁਤ ਬਹੁਤ ਸਵਾਗਤ ਹੈ sir.
Thank you ma'am, thank you ਜੀ।
ਤਾਂ ਸਰ, ਜਿਵੇਂ ਤੁਸੀਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਮਤਲਬ ਆਪਣੇ ਇਸ ਦੇ ਵਿੱਚ ਬੌਸ ਇੰਟਰਨੈਸ਼ਨਲ ਨੂੰ ਚਲਾਉਂਦੇ ਹੋਏ?
ਮੈਮ, ਜੇ ਮੈਂ ਬੌਸ ਇੰਟਰਨੈਸ਼ਨਲ ਸਟੱਡੀਜ਼ ਦੀ ਗੱਲ ਕਰਾਂ ਤਾਂ ਸਾਡੇ ਆਫਿਸ ਨੂੰ 13 ਸਾਲ ਆਲਮੋਸਟ ਹੋ ਚੁੱਕੇ ਨੇ।
ਜੀ। ਜੀ।
ਸੋ ਅਸੀਂ ਇੱਕੋ ਹੀ ਸੈਕਟਰ 'ਚ ਇੱਕੋ ਹੀ ਆਫਿਸ ਨੂੰ 13 ਸਾਲ ਤੋਂ ਰਨ ਕਰ ਰਹੇ ਹਾਂ।
ਜੀ। ਜੀ।
ਹਾਂਜੀ
ਤੇ ਕਿੰਨੇ ਕੁ ਵੀਜ਼ਾਸ ਤੁਸੀਂ ਲਗਵਾ ਚੁੱਕੇ ਹੋ?
ਮੈਮ, ਵੀਜ਼ਾਸ ਦੀ ਜੇ ਅਮਾਉਂਟ ਦੀ ਗੱਲ ਕਰੀਏ ਤਾਂ ਕਾਫੀ ਬੱਚਿਆਂ ਦੇ ਅਸੀਂ ਸੁਪਨੇ ਪੂਰੇ ਕੀਤੇ ਆ।
ਜੀ।
ਜੇ ਆਪਾਂ ਰੀਸੈਂਟ ਗੱਲ ਕਰੀਏ, ਜਿਵੇਂ ਜੁਲਾਈ ਇਨਟੇਕ ਦੀ ਜੇ ਗੱਲ ਕਰਦੇ ਹਾਂ, ਯੂਕੇ ਦੇ ਜੁਲਾਈ ਇਨਟੇਕ ਦੇ ਅਸੀਂ 76 ਦੇ ਅਰਾਊਂਡ ਵੀਜ਼ਾਸ ਲਏ ਆ। ਉਵੇਂ ਹੀ ਕੈਨੇਡਾ ਦੇ ਸਤੰਬਰ ਇਨਟੇਕ ਦੇ ਵੀਜ਼ਾਸ ਬਹੁਤ ਆਏ ਆ, USA ਦੇ ਵੀਜ਼ਾਸ ਬਹੁਤ ਆ ਰਹੇ ਆ। ਆਸਟ੍ਰੇਲੀਆ ਥੋੜਾ ਜਿਹਾ ਸਟ੍ਰਿਕਟ ਹੋਣ ਕਰਕੇ ਉਹਦੇ ਥੋੜਾ ਜਿਹਾ ਰੇਸ਼ੋ ਘੱਟ ਆ ਜੀ।
ਜੀ, ਤਾਂ ਜਿੰਨੇ ਵੀ ਆਪਾਂ ਕਲਾਇੰਟਸ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਸਾਰਿਆਂ ਦਾ ਕਹਿਣਾ ਕਿ ਇੱਕ ਮੰਥ ਦੇ ਅੰਦਰ ਅੰਦਰ ਜਿਹੜੇ ਉਹਨਾਂ ਦੇ ਵੀਜ਼ਾਸ ਨੇ ਉਹ ਆ ਗਏ ਨੇ। ਤਾਂ ਜਿੰਨੇ ਵੀ ਵੀਜ਼ਾਸ ਹੁੰਦੇ ਨੇ, Study visa ਜਾਂ ਆਪਣਾ ਟੂਰਿਸਟ VISA, ਤੇ ਇਹਨਾਂ ਸਾਰਿਆਂ ਦਾ ਇੱਕ ਹੀ ਪ੍ਰੋਸੀਜਰ ਹੁੰਦਾ ਇੱਕ ਮੰਥ ਦੇ ਵਿੱਚ ਜਾਂ ਕਿਸੇ VISA ਨੂੰ ਜ਼ਿਆਦਾ ਟਾਈਮ ਵੀ ਲੱਗ ਜਾਂਦਾ?
ਨਹੀਂ ਮੈਮ, ਇਹ ਨਾ ਕੰਟਰੀ ਟੂ ਕੰਟਰੀ ਮੈਟਰ ਕਰਦਾ ਆ ਕਿ ਉਹਨਾਂ ਦੀ ਅਪਡੇਸ਼ਨ ਕੋਈ ਚੇਂਜ ਤਾਂ ਨਹੀਂ ਹੋਈ, ਕੋਈ ਨੋਟੀਫਿਕੇਸ਼ਨ ਤਾਂ ਨਹੀਂ ਕੋਈ ਆ ਗਈ ਕਿ ਉਹਨਾਂ ਨੇ ਰੂਲ ਰੈਗੂਲੇਸ਼ਨਸ ਕੋਈ ਅਪਡੇਟ ਕਰਤੇ ਆ। ਸੋ ਇਹਦੇ ਵਿੱਚ ਹਰ ਤਰ੍ਹਾਂ ਦਾ ਬੱਚਾ, ਜਿਵੇਂ ਕੋਈ ਸਾਡੇ ਕੋਲ ਆਸਟ੍ਰੇਲੀਆ ਲਈ ਆ ਗਿਆ ਸਪੋਜ਼, ਤਾਂ ਉਹਨੂੰ ਆਲਮੋਸਟ 6 to 7 months ਲੱਗ ਜਾਂਦੇ ਆ, ਕਿਉਂਕਿ ਪ੍ਰੋਸੈਸ ਥੋੜਾ ਲੈਂਦੀ ਆ।
ਜੀ ਜੀ
ਪਹਿਲਾਂ ਆਫਰ ਲੈਟਰ ਆਉਣਾ, ਉਸ ਤੋਂ ਬਾਅਦ ਪਹਿਲਾਂ ਜੀਟੀ ਹੁੰਦਾ ਸੀਗਾ, ਹੁਣ ਜੀਐਸਟੀ ਹੋ ਗਿਆ ਕਿ ਜੈਨੂਅਨ ਸਟੂਡੈਂਟ ਟੈਸਟ ਹੋਣ ਲੱਗ ਗਿਆ।
ਜੀ ਜੀ
ਉਹਦੇ ਵਿੱਚੋਂ ਜੈਨੂਅਨ ਸਟੂਡੈਂਟ ਲੱਭਦੇ ਆ ਕਿ ਹਾਂ, ਯੂਨੀਵਰਸਿਟੀ ਲੈਵਲ ਤੇ, ਕਾਲਜ ਲੈਵਲ ਤੇ ਉਹ ਇੰਟਰਵਿਊ ਲੈਂਦੇ ਆ। ਇੰਟਰਵਿਊ ਉਹ ਮਤਲਬ ਉਹ ਇਹੀ ਦੇਖਦੇ ਆ ਕਿ ਬੱਚਾ ਜੈਨੂਅਨ ਹੈ। ਆਸਟ੍ਰੇਲੀਆ ਤੁਹਾਨੂੰ ਵੀ ਪਤਾ ਕਿ ਬਹੁਤ ਸਟ੍ਰਿਕਟ ਹੈ। ਜੇ ਕਿਸੇ ਬੱਚੇ ਦਾ ਆਸਟ੍ਰੇਲੀਆ ਦਾ VISA ਆ ਰਿਹਾ, it means ਕਿ ਬਹੁਤ ਲੱਕੀ ਬੱਚਾ ਆਪਣੇ ਆਪ ਨੂੰ ਸਮਝੇ ਕਿ ਜੇ ਉਹਦਾ ਆਸਟ੍ਰੇਲੀਆ ਦਾ VISA ਆ ਰਿਹਾ। ਸੋ ਜੇ ਮੈਂ ਪ੍ਰੋਸੈਸ ਦੀ ਗੱਲ ਕਰਾਂ ਤਾਂ ਪ੍ਰੋਸੈਸ ਥੋੜਾ ਲੈਂਦੀ ਹੈ ਕਿ ਹਾਂ, ਉਸ ਤੋਂ ਪਹਿਲਾਂ ਫਿਰ GST ਹੋ ਗਿਆ, ਉਹ ਕਲੀਅਰ ਹੋਣ ਤੋਂ ਬਾਅਦ ਫਿਰ ਬੱਚੇ ਦੀ ਫੀਸ ਜਾਂਦੀ ਹੈ, ਫਿਰ COE ਆਉਂਦੀ ਹੈ, ਫਿਰ ਪ੍ਰੋਸੈਸ ਥੋੜਾ ਲੈਂਦੀ ਹੋ ਜਾਂਦਾ। ਸੋ ਜੇ ਆਪਾਂ USA ਦੀ ਗੱਲ ਕਰੀਏ ਤਾਂ ਉਹ ਆਲਮੋਸਟ 2 ਤੋਂ 3 ਕੁ ਮਹੀਨੇ ਲੱਗਦੇ ਆ। ਆਫਰ ਲੈਟਰ ਆ ਗਿਆ, ਐਮਬੈਸੀ ਫੀਸ ਭਰਤੀ, DS 160 form ਹੋ ਗਿਆ। ਸੋ ਥੋੜਾ ਪ੍ਰੋਸੈਸ ਦਾ ਥੋੜਾ ਚੇਂਜ ਹੈਗਾ ਆ। ਕੈਨੇਡਾ ਦੀ ਜੇ ਆਪਾਂ ਗੱਲ ਕਰੀਏ ਕਿ ਆਫਰ ਲੈਟਰ 1 ਤੋਂ 2 ਡੇਜ਼ ਦੇ ਵਿੱਚ ਵਿੱਚ ਹੀ ਆਪਣੇ ਕੋਲ ਰਿਸੀਵ ਹੋ ਜਾਂਦਾ। ਯੂਕੇ ਦੀ ਜੇ ਮੈਂ ਗੱਲ ਕਰਾਂ ਤਾਂ ਵਿਦਇਨ 24 ਆਵਰਸ ਹੀ ਆਪਾਂ ਨੂੰ ਆਫਰ ਲੈਟਰ ਮਿਲ ਜਾਂਦਾ। 15 ਤੋਂ 20 ਦਿਨ ਦੇ ਵਿੱਚ ਵਿੱਚ ਆਪਾਂ VISA ਵੀ ਲੈ ਸਕਦੇ ਹਾਂ। ਸੋ ਇਹ ਅਲੱਗ-ਅਲੱਗ ਕੰਟਰੀਆਂ ਦੇ ਅਲੱਗ-ਅਲੱਗ ਪ੍ਰੋਸੀਜਰਸ ਆ।
ਸਰ, ਇੱਕ ਲਾ ਲਓ VISA, ਇੱਕ ਇਮੀਗ੍ਰੇਸ਼ਨ ਤੇ ਇੱਕ ਏਜੰਟ, ਅੱਜ ਕੱਲ੍ਹ ਇਹਦੇ ਨਾਲ is equal to fraud ਲੱਗ ਰਿਹਾ ਹੈ। ਤੁਹਾਨੂੰ ਵੀ ਪਤਾ ਹੋਣਾ ਕਿ ਹਰ ਦਿਨ ਆਏ ਦਿਨ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਕਿ ਇੱਕ ਏਜੰਟ ਨੇ ਇੰਨੇ ਲੱਖਾਂ ਦੀ ਠੱਗੀ ਮਾਰ ਲਈ, ਏਜੰਟ ਨੇ ਇੰਨੇ ਲੱਖ। ਲੋਕ ਬਹੁਤ ਡਰੇ ਹੋਏ ਨੇ ਕਿ ਕਿਤੇ ਸਾਡੇ ਨਾਲ ਇਹ ਕੰਮ ਨਾ ਹੋ ਜਾਵੇ। ਤੁਸੀਂ ਕਿਵੇਂ ਟਰਸਟ ਬਣਾਇਆ ਆਪਣੇ ਕਸਟਮਰਸ ਦਾ?
ਮੈਡਮ, ਇੱਕ ਨਾ ਵਰਡ ਨੂੰ ਜੇ ਆਪਾਂ ਡਿਫਰੈਂਸ਼ੀਏਟ ਕਰੀਏ ਨਾ, ਏਜੰਟ ਤੇ ਕੰਸਲਟੈਂਟ।
ਜੀ ਜੀ
ਸਾਡੀ ਇੰਡਸਟਰੀ ਹੈ ਸਰਵਿਸ ਇੰਡਸਟਰੀ।
ਜੀ
ਤੁਸੀਂ ਸਾਡੇ ਕੋਲ ਸਿਰਫ ਸਰਵਿਸ ਲੈਣ ਆਏ ਹੋ।
ਜੀ
ਅਸੀਂ 110% ਸ਼ਿਓਰਟੀ ਨਹੀਂ ਦੇ ਸਕਦੇ ਕਿ ਤੁਹਾਡਾ VISA ਆਊਗਾ ਹੀ ਆਊਗਾ।
ਜੀ
ਅਸੀਂ ਤੁਹਾਡੀ ਫਾਈਲ ਪ੍ਰੋਸੈਸ ਕਰ ਸਕਦੇ ਹਾਂ।
ਜੀ
ਫਾਈਲ ਪ੍ਰੋਸੈਸ ਦੇ ਵਿੱਚ ਮੈਂ ਨਾ ਆਲਮੋਸਟ ਸਾਰਿਆਂ ਨੂੰ ਕਹਿੰਦਾ ਹੀ ਹੁੰਦਾ ਆ ਕਿ ਦਿਨ ਹੈ ਤੇ ਰਾਤ ਵੀ ਹੈ। ਠੀਕ ਹੈ ਜੀ, ਜੇ VISA ਆਉਂਦਾ ਤੇ ਰਿਫਿਊਜ਼ਲਸ ਵੀ ਆਉਂਦੀਆਂ।
ਜੀ
ਕਿਉਂ? ਕਿਉਂਕਿ ਜੇ ਬੱਚੇ ਦਾ ਕਿਸੇ ਦਾ VISA ਆਉਂਦਾ ਨਾ, ਮੈਂ ਇਹ ਦੱਸਣੀ ਵੀ ਚਾਹੁੰਦਾ ਗੱਲ ਕਿ ਪਲੀਜ਼ ਵਿਊਅਰਸ ਵੀ ਇਹ ਸਮਝਣ ਕਿ ਜੇ ਬੱਚੇ ਦਾ VISA ਆਉਂਦਾ ਤਾਂ ਉਹਦੀ ਆਲਮੋਸਟ ਸਾਰੀ ਲਾਈਫ ਚੇਂਜ ਹੁੰਦੀ ਆ, ਉਹਦੇ ਫੈਮਿਲੀ ਦੀ ਲਾਈਫ ਚੇਂਜ ਹੁੰਦੀ ਹੈ ਕਿ ਸਾਡਾ ਬੱਚਾ ਬਾਹਰ ਚਲ ਗਿਆ ਆ। ਸੋ ਤੁਸੀਂ ਜੇ ਮਤਲਬ ਲੁੱਕ ਦੀ ਚੇਂਜ ਹੋ ਜਾਂਦਾ ਬੱਚਾ ਇੱਕ, ਜੇ ਕੋਈ ਬਾਹਰ ਚਲ ਜਾਂਦਾ, ਉਹਦੀ ਲੁੱਕ ਮਹੀਨੇ 2 ਮਹੀਨੇ ਦੇ ਵਿੱਚ ਵੀ ਚੇਂਜ ਹੋ ਜਾਂਦੀ ਹੈ। ਸੋ ਉਹ ਉਹਦੇ ਕਰਮ ਨੇ ਕਿ ਉਹ ਇੱਥੇ ਮਤਲਬ ਪੜ੍ਹ ਰਿਹਾ ਜਾਂ ਬਾਹਰ ਜਾ ਕੇ ਪੜ੍ਹ ਰਿਹਾ। ਸੋ ਉਹਦੇ ਜੋ ਉਹਦੀ ਡੈਸਟਨੀ ਹੈ, ਉਹਨੂੰ ਉੱਥੇ ਲੈ ਕੇ ਜਾਊਗੀ। ਸੋ ਜੋ ਤੁਸੀਂ ਸਵਾਲ ਪੁੱਛ ਰਹੇ ਸੀ ਕਿ ਏਜੰਟਸ ਫਰਾਡ ਕਰ ਰਹੇ ਆ, ਕੁਝ ਕਰ ਰਹੇ ਆ, ਮੈਂ ਹਰ ਤਰ੍ਹਾਂ ਦੀ ਦੁਨੀਆ ਮੈਮ ਇੱਥੇ। ਕਈ ਤਾਂ ਫਾਈਲ ਲੈ ਲੈਂਦੇ ਆ ਤੇ ਰੱਖ ਲੈਂਦੇ ਆ। ਪੈਸੇ ਇਕੱਠੇ ਕਰਨ ਵਾਲਾ ਅੱਜ ਕੱਲ ਲੋਕਾਂ ਨੇ ਬਹੁਤ ਜ਼ਿਆਦਾ ਹੋੜ ਬਣਾ ਲਈ ਹੈ ਕਿ ਉਹ ਪੈਸੇ ਇਕੱਠੇ ਕਰਨ ਨੂੰ ਤੁਰੇ ਫਿਰਦੇ ਆ। ਸੋ ਮੈਂ ਇਹ ਗੱਲ ਕਰਦਾ ਕਿ ਬੱਚਾ ਕੋਈ ਵੀ ਕਿਸੇ ਵੀ ਕੰਸਲਟੈਂਟ ਕੋਲ ਜਾਂ ਕਿਸੇ ਵੀ ਇਮੀਗ੍ਰੇਸ਼ਨ 'ਚ ਆਪਣੀ ਫਾਈਲ ਦੇ ਰਿਹਾ ਤਾਂ ਉਹਨਾਂ ਦਾ ਬੈਕਗ੍ਰਾਉਂਡ ਜ਼ਰੂਰ ਦੇਖਣ, ਉਹਨਾਂ ਦੇ ਰਿਵਿਊ ਜ਼ਰੂਰ ਦੇਖਣ ਕਿ ਉਹਨਾਂ ਦੀ ਰੇਟਿੰਗਸ ਮਾਰਕੀਟ ਦੇ ਵਿੱਚ ਕੀ ਚੱਲ ਰਹੀ ਹੈ, ਕਿੰਨਾ ਸਕਸੈਸ ਰੇਸ਼ੋ ਚੱਲ ਰਿਹਾ ਉਹਨਾਂ ਦਾ। ਹਾਂਜੀ।
ਰਿਫਿਊਜ਼ਲ ਆਉਣ ਦਾ ਕਾਰਨ ਕੀ ਹੁੰਦਾ ਹੈ?
ਮੈਡਮ, ਰਿਫਿਊਜ਼ਲਸ ਦੇ ਨਾ ਅਲੱਗ-ਅਲੱਗ ਪੈਰਾਮੀਟਰਸ ਹੁੰਦੇ ਆ। ਸੋ ਜੇ ਮੈਂ ਗੱਲ ਕਰਾਂ ਕਿ USA ਦੀ, USA ਦੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ USA 'ਚ ਇਹ ਹੈ ਕਿ ਇੰਟਰਵਿਊ ਬੇਸ ਆ। ਬੱਚੇ ਦਾ ਕੌਨਫੀਡੈਂਸ ਹੋਣਾ ਚਾਹੀਦਾ ਕਿ ਉਹ ਮਤਲਬ ਜਿਹੜਾ ਵੀ ਕੋਈ ਇੰਟਰਵਿਊਅਰ ਉੱਥੇ ਬੈਠਾ ਹੈ, ਉਹ ਇੰਟਰਵਿਊ ਲੈ ਰਿਹਾ, ਤਾਂ ਉਹਦੇ 'ਚ ਇੰਨਾ ਕੌਨਫੀਡੈਂਸ ਹੋਣਾ ਚਾਹੀਦਾ ਕਿ ਆਪਣੀ ਜੈਨੂਇਨਿਟੀ ਸ਼ੋਅ ਕਰੇ ਕਿ ਮੇਰੀ ਡਿਜ਼ਾਇਰ ਸਿਰਫ ਇੱਕ ਸਟੂਡੈਂਟ ਮਤਲਬ study visa ਲੈਣ ਦੀ ਹੈ, ਮੈਂ ਸਿਰਫ USA ਪੜ੍ਹਨ ਜਾ ਰਿਹਾ। ਜੇ ਬੱਚਾ ਪਹਿਲਾਂ ਹੀ ਕਹਿ ਦਊਗਾ ਜਾਂ ਉੱਥੇ ਜਾ ਕੇ ਫੇਂਟ ਹੋ ਜਾਊਗਾ, ਬਲੈਂਕ ਹੋ ਜਾਊਗਾ, ਬੋਲੂਗਾ ਹੀ ਨਹੀਂ, ਤਾਂ ਕਿਵੇਂ ਐਮਬੈਸੀ ਆਫੀਸਰ ਉਹਨੂੰ VISA ਦਊਗਾ? ਠੀਕ ਹੈ, ਇਹ ਗੱਲ ਹੁੰਦੀ ਹੈ। ਸੋ ਜੇ ਆਪਾਂ ਕੈਨੇਡਾ ਦੀ ਗੱਲ ਕਰੀਏ, ਜੇ ਬੈਂਡ ਸਕੋਰ ਪੂਰੇ ਆ ਤਾਂ it means ਕਿ ਹਾਂ, ਉਹਨੂੰ VISA ਮਿਲੂਗਾ ਹੀ ਮਿਲੂਗਾ। ਠੀਕ ਹੈ ਜੀ। ਫਿਰ ਜੇ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ, ਆਸਟ੍ਰੇਲੀਆ 'ਚ ਥੋੜਾ ਪ੍ਰੋਸੈਸ ਚੇਂਜ ਹੈ ਕਿਉਂਕਿ ਫੰਡਸ ਵੀ ਚਾਹੀਦੇ ਹੁੰਦੇ ਆ, ਫੀਸ ਵੀ ਚਾਹੀਦੀ ਹੁੰਦੀ ਆ, ਪ੍ਰੋਸੈਸ ਥੋੜਾ ਲੈਂਦੀ ਹੈ। ਜੇ ਉਹਨਾਂ ਦੇ ਥੋੜਾ ਸਟ੍ਰਿਕਟ ਆ। ਉਹਨਾਂ ਦੇ ਸਟ੍ਰਿਕਟ ਇਸ ਕਰਕੇ ਕਿ ਉਹਨਾਂ ਨੂੰ ਜੈਨੂਅਨ ਸਟੂਡੈਂਟ ਹੀ ਚਾਹੀਦਾ ਆ ਕਿ ਹਾਂ, ਜਿਹੜਾ ਆ ਕੇ ਇਹ ਨਾ ਕਵੇ ਕਿ ਮੈਂ ਤਾਂ ਇੱਥੇ ਵਸਣ ਆਇਆ, ਮੈਂ ਇੱਥੇ PR ਲੈਣ ਆਇਆ। ਨੋ, ਉਹ ਪੜ੍ਹਨ ਆਇਆ, ਉਹਦੀ ਡਿਜ਼ਾਇਰ ਹੀ ਸਿਰਫ ਪੜ੍ਹਨ ਦੀ ਹੈ।
ਜੀ, ਤੁਸੀਂ ਕਲਾਇੰਟ ਨੂੰ ਕਹਿੰਦੇ ਹੋ ਕਿ ਬੌਸ ਇੰਟਰਨੈਸ਼ਨਲ ਚ ਆਓ, ਕਿਉਂ ਆਓ?
ਮੈਮ, ਬੌਸ ਇੰਟਰਨੈਸ਼ਨਲ ਅੱਜ ਦੀ ਡੇਟ 'ਚ ਇੱਕ ਬ੍ਰਾਂਡ ਆ। ਜੇ ਮੈਂ ਬ੍ਰਾਂਡ ਦੀ ਗੱਲ ਕਰਾਂ ਤਾਂ ਬ੍ਰਾਂਡ 'ਚ ਕੀ ਹੁੰਦਾ ਕਿ ਅਸੀਂ ਬਹੁਤ ਲੈਵਲ ਬੈਸਟ ਆਪਣੇ ਵੱਲੋਂ ਸਰਵਿਸ ਦੇ ਰਹੇ ਹਾਂ। ਸਿਰਫ ਅਸੀਂ ਸਰਵਿਸ ਦੇ ਸਕਦੇ ਹਾਂ ਤਾਂ ਸਾਡੀ ਸਰਵਿਸ ਦੇ ਵਿੱਚ ਕੋਈ ਕਮੀ ਨਹੀਂ ਆਊਗੀ। ਤਾਂ ਅਸੀਂ ਕਹਿੰਦੇ ਹਾਂ ਕਿ ਤੁਸੀਂ ਇੱਕ ਵਾਰੀ ਸਾਡੇ ਕੋਲ ਜ਼ਰੂਰ ਆ ਕੇ ਮਿਲੋ, ਸੋ that ਕਿ ਮੈਂ ਤੁਹਾਨੂੰ ਮਤਲਬ ਜੈਨੂਅਨ ਤੇ ਓਨੈਸਟ ਤੁਹਾਨੂੰ ਗਾਈਡ ਕਰੀਏ ਅਸੀਂ।
ਫੀਸ ਸਟਰਕਚਰ ਕੀ ਰਹਿੰਦਾ ਵਾ?
ਮੈਮ, ਅਲੱਗ-ਅਲੱਗ ਕੰਟਰੀਜ਼ ਦਾ ਅਲੱਗ-ਅਲੱਗ ਫੀਸ ਸਟਰਕਚਰ ਆ।
ਚਲੋ, ਆਸਟ੍ਰੇਲੀਆ ਦਾ ਦੱਸ ਦਿਓ ਤੁਸੀਂ ਸਾਨੂੰ।
ਆਸਟ੍ਰੇਲੀਆ ਦਾ ਐਵੇਂ ਹੈ ਕਿ ਆਸਟ੍ਰੇਲੀਆ 'ਚ ਜੇ ਆਪਾਂ ਕਾਲਜ ਦੀ ਗੱਲ ਕਰੀਏ ਤਾਂ ਸਾਲ ਦੀ ਫੀਸ ਆਉਂਦੀ ਹੈ।
ਜੇ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ 6 ਮੰਥ ਦੀ ਫੀਸ ਵੀ ਆਉਂਦੀ ਹੈਗੀ ਆ। ਸੋ ਇਹ ਮੈਂ ਬੱਚਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਬੱਚੇ ਨਾ ਕਈ ਵਾਰੀ ਕੀ ਕਰਦੇ ਆ ਕਿ ਅਲੱਗ-ਅਲੱਗ ਏਜੰਟਸ ਤੋਂ ਫਸੇ ਹੁੰਦੇ ਆ, ਠੀਕ ਹੈ, ਉਹ ਇੰਨੀ ਗੱਲ ਆ ਕੇ ਕਹਿ ਦਿੰਦੇ ਆ ਕਿ ਨਹੀਂ ਜੀ, ਅਸੀਂ ਤਾਂ ਨਾ ਮਤਲਬ ਕਿ ਸਾਲ ਵਾਲੀ ਉਹ ਯੂਨੀਵਰਸਿਟੀ ਦੀ ਫੀਸ ਲੈ ਕੇ ਜਾਣਾ। ਨਹੀਂ, ਤੁਸੀਂ ਯੂਨੀਵਰਸਿਟੀ ਦੀ ਫੀਸ 6 ਮੰਥ ਦੀ ਲੈ ਕੇ ਜਾਓ, ਸੋ that ਕਿ ਤੁਹਾਨੂੰ ਕੋਈ ਕੋਰਸ ਨਹੀਂ ਪਸੰਦ ਆਇਆ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਠੀਕ ਹੈ, ਕਾਫੀ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਬੱਚੇ ਨੂੰ ਸਮਝਾਉਣੀਆਂ ਪੈਂਦੀਆਂ, ਉਹਨਾਂ ਦੀ ਕੁਐਰੀਜ਼ ਆ ਉਹ ਸੋਲਵ ਆਊਟ ਕਰਨੀ।
ਸਰ, ਚਲੋ ਤੁਸੀਂ VISA ਲਵਾ ਵੀ ਦਿੱਤਾ, ਬੱਚਾ ਉੱਥੇ ਪਹੁੰਚ ਵੀ ਗਿਆ ਤੇ ਉਹਦੇ ਨਾਲ ਉੱਥੇ ਜਾ ਕੇ ਕੋਈ ਟ੍ਰੈਜੇਡੀ ਹੋ ਜਾਵੇ, ਕੋਈ ਉਹਨੂੰ ਕੋਈ ਨੁਕਸਾਨ ਹੋ ਜਾਵੇ, ਉਹ ਤੁਹਾਨੂੰ ਕਾਲ ਕਰੇ ਕਿ ਮੇਰੇ ਨਾਲ ਇਹ ਪ੍ਰੋਬਲਮ ਹੋ ਗਈ, ਤੁਸੀਂ ਕਿੱਥੇ ਤੱਕ ਸਾਥ ਦਿੰਦੇ ਹੋ ਬੱਚੇ ਦਾ?
ਮੈਮ, ਸਾਡੇ ਆਫਿਸਿਸ ਆਸਟ੍ਰੇਲੀਆ, ਕੈਨੇਡਾ, ਯੂਕੇ ਸਾਰੀ ਜਗ੍ਹਾ ਹੈਗੇ ਆ। ਅਸੀਂ ਜਿੰਨਾ ਕੁ ਬੈਸਟ ਪੋਸੀਬਲ ਹੁੰਦਾ, ਉਨਾ ਅਸੀਂ ਬੱਚੇ ਦਾ ਸਾਥ ਦਿੰਦੇ ਆ ਜੀ।
ਜੀ, ਮਤਲਬ ਕਿਸ ਤਰ੍ਹਾਂ ਦੇ ਨਾਲ ਸਾਥ ਦਿੰਦੇ ਹੋ? ਜੇ ਉਹ ਕਵੇ ਵੀ ਮੈਨੂੰ ਜੌਬ ਨਹੀਂ ਮਿਲ ਰਹੀ, ਮੈਂ ਬੜਾ ਪਰੇਸ਼ਾਨ ਆ, ਹੈ ਨਾ, ਤਾਂ ਫਿਰ ਤੁਸੀਂ ਕੀ ਕਰਦੇ ਹੋ?
ਮੈਮ, ਅਸੀਂ ਦੇਖੋ, ਕਮਿਟਮੈਂਟ ਕੋਈ ਨਹੀਂ ਹੁੰਦੀ। ਜੇ ਮੈਂ ਤੁਹਾਨੂੰ ਜੈਨੂਅਨ ਦੱਸਾਂ ਤਾਂ ਕਮਿਟਮੈਂਟ ਕੋਈ ਨਹੀਂ ਹੁੰਦੀ ਬੱਚੇ ਨੂੰ। ਵੈਸੇ ਨਹੀਂ, ਬੱਚੇ ਬਹੁਤ ਘੱਟ ਆ ਜਿਨ੍ਹਾਂ ਨੂੰ ਇਹ ਸਾਥ ਦੀ ਲੋੜ ਹੁੰਦੀ ਹੈ, ਕਿਉਂਕਿ ਜਦੋਂ ਬੱਚਾ ਆਪ ਮੁਹਾਰੇ ਹੋ ਜਾਂਦਾ ਨਾ, ਕਿਸੇ ਵੀ ਕੰਟਰੀ 'ਚ ਚਲ ਜਾਂਦਾ, ਉਹਨੂੰ ਇੱਕ ਸੈਲਫ ਮਤਲਬ ਕਹਿ ਲਓ ਕਿ ਉਹਨੂੰ ਇੱਕ ਵਿਸ਼ਵਾਸ ਆ ਜਾਂਦਾ ਕਿ ਮੈਂ ਆਹ ਵੀ ਕੰਮ ਕਰ ਲਾਂਗਾ, ਮੈਂ ਆਹ ਵੀ ਕੰਮ ਕਰ ਲਾਂਗਾ।
ਪਰ ਨਹੀਂ ਸਰ, ਪਤਾ ਕੀ ਗੱਲ ਆ, ਅੱਜ ਕੱਲ੍ਹ ਬੱਚੇ ਉੱਥੇ ਜਾ ਤਾਂ ਰਹੇ ਨੇ, ਉੱਥੇ ਜਾ ਕੇ ਇੰਪਲੋਇਡ ਨਹੀਂ ਹੋ ਰਹੇ। ਦੂਜਾ ਰੀਜ਼ਨ ਫੀਸ ਵੀ ਦੇਣੀ ਆ, ਤੀਜਾ ਰੀਜ਼ਨ ਘਰਦਿਆਂ ਨੇ ਲੋਨ ਲਿਆ ਉਹ ਵੀ ਭਰਨਾ ਹੈ, ਜਿਸ ਤੋਂ ਬਾਅਦ ਬੱਚੇ ਫੈਸਲਾ ਕੀ ਲੈਂਦੇ ਨੇ? ਸੁਸਾਈਡ। ਇਹ ਹੋ ਰਿਹਾ ਹੈ। ਤਾਂ ਤੁਸੀਂ ਜੇ ਉੱਥੇ ਜਾ ਕੇ ਬੱਚੇ ਨੂੰ ਜੌਬ ਨਾ ਮਿਲੇ, ਹੈ ਨਾ, ਤਾਂ ਤੁਸੀਂ ਉਸ ਨੂੰ ਐਜ਼ ਅ ਹਿਊਮੈਨਿਟੀ ਆਪਾਂ ਲਾ ਲੈਂਦੇ ਆ, ਤਾਂ ਕਿੱਥੇ ਤੱਕ ਕੀ ਕਿੰਨਾ ਕੁ ਸਾਥ ਦਿੰਦੇ?
ਮੈਮ, ਸਾਡੀ ਕਮਿਟਮੈਂਟ ਹੁੰਦੀ ਹੈ ਬੱਚੇ ਨੂੰ STUDY VISA ਦੇਣ ਦੀ, ਜੌਬ ਦੀ ਕਮਿਟਮੈਂਟ ਨਹੀਂ ਨਾ ਹੁੰਦੀ ਸਾਡੀ।
ਜੀ।
ਬਟ ਗੱਲ ਇਹ ਹੈ ਕਿ ਬੱਚੇ ਨੂੰ ਆਪਣੇ ਸਰਵਾਈਵਲ ਲਈ ਜੌਬ ਕਰਨੀ ਹੁੰਦੀ ਹੈ।
ਜੀ।
ਠੀਕ ਹੈ ਨਾ? ਜੇ ਬੱਚਾ ਆਪਣੇ ਸਰਵਾਈਵਲ ਲਈ ਉਹ ਡਿਪਰੈਸਡ ਕਿਉਂ ਹੁੰਦੇ ਆ? ਕਿਉਂ ਇੱਥੇ ਕੁਝ ਹੋਰ ਹੁੰਦਾ, ਉੱਥੇ ਜਾ ਕੇ ਬੱਚਾ ਕੁਝ ਹੋਰ ਹੋ ਜਾਂਦਾ।
ਜੀ।
ਠੀਕ ਹੈ ਜੀ, ਉਹਨੂੰ ਐਂ ਲੱਗਦਾ ਕਿ ਮੇਰੇ ਤੇ ਹੀ ਸਾਰਾ ਬੋਝ ਪੈ ਗਿਆ।
ਬਿਲਕੁਲ।
ਫੈਮਲੀਜ਼ ਦੀ ਵੀ ਮੈਂ ਜੇ ਗੱਲ ਕਰਾਂ ਨਾ, ਸਾਡੀ ਪੰਜਾਬ ਤੋਂ ਫੈਮਲੀਜ਼ ਉਹ ਬੱਚੇ ਨੂੰ ਨਾ ਪਹਿਲੇ ਮਹੀਨੇ ਜਾ ਕੇ ਫਿਰ ਪ੍ਰੈਸ਼ਰਾਈਜ਼ ਕਰਨ ਲੱਗ ਜਾਂਦੇ, ਤੂੰ ਕਿੰਨੇ ਡਾਲਰ ਭੇਜੇਗਾ, ਕਿੰਨੇ ਡਾਲਰ ਭੇਜੇਂਗੀ ਤੂੰ।
ਜੀ। ਹਾਂ, ਲੋਨ ਭਰ, ਲੋਨ ਭਰੋ।
ਹਾਂ, ਫਿਰ ਉਹ ਬੱਚੇ ਨੂੰ ਨਾ ਮਤਲਬ ਇੱਕ ਬੱਚਾ ਆ, ਉਹਦਾ ਮੈਚੁਰਿਟੀ ਲੈਵਲ ਇੰਨਾ ਨਹੀਂ ਹੈਗਾ ਕਿ ਉਹਨੂੰ ਆਪਾਂ ਸਾਰੀਆਂ ਗੱਲਾਂ ਦੱਸੀ ਜਾਈਏ ਕਿ ਹੁਣ ਇੰਨਾ ਵੀ ਲੋਨ ਚੱਲ ਰਿਹਾ, ਇੰਨਾ ਵੀ, ਉਹ ਕਿੰਨਾ ਕੁ ਗ੍ਰੈਬ ਕਰ ਸਕਦਾ ਆ।
ਜੀ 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 ਜੀ।
ਠੀਕ ਹੈ ਨਾ? ਉਹ ਫਿਰ ਬੱਚਾ ਡਿਪਰੈਸਡ ਹੋ ਜਾਂਦਾ ਕਿ ਯਾਰ ਮੇਰੇ ਮਾਂ ਪਿਓ ਨੇ ਮੈਨੂੰ ਭੇਜਿਆ ਤਾਂ ਹੈਗਾ, ਬਟ ਉਹ ਤੰਗ ਕਿੰਨੇ ਆ।
ਜੀ।
ਫਿਰ ਚਲੋ ਕਹਿਣਾ ਨਹੀਂ ਚਾਹੀਦਾ ਕਿ ਸਾਡੇ ਸਾਡੇ ਹੀ ਬੱਚੇ ਨੇ ਜਿਹੜੇ ਕੁਛ ਨਾ ਕੁਛ ਗਲਤ ਰਾਹਾਂ ਤੇ ਵੀ ਚੱਲ ਪੈਂਦੇ ਆ।
ਗਲਤ, ਬਿਲਕੁਲ ਬਿਲਕੁਲ।
ਠੀਕ ਹੈ, ਸੋ ਇਹ ਮੈਂ ਬੱਚਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਗਲਤ ਰਾਹ ਚੁਣਨ ਤੋਂ ਪਹਿਲਾਂ ਤੁਸੀਂ ਆਪਣੇ ਮਾਪਿਓ ਨੂੰ, ਆਪਣੇ ਘਰਦਿਆਂ ਨੂੰ ਜਾਂ ਕਿਸੇ ਨੂੰ ਸਲਾਹ ਜ਼ਰੂਰ ਲਓ ਕਿ ਮੇਰੇ ਕੋਲ ਇੰਨਾ ਆ, ਮੈਂ ਇੰਨਾ ਕੁ ਕੰਮ ਕਰ ਰਿਹਾ ਤੇ ਇੰਨਾ ਕੁ ਮੈਂ ਅਰਨ ਕਰ ਰਿਹਾ, ਸੋ that ਕਿ ਮੇਰੇ ਇੰਨੇ ਐਕਸਪੈਂਸਸ ਵੀ ਹੈਗੇ ਆ।
ਜੀ। ਜੀ।
ਉੱਥੇ ਰਹਿੰਦਾ ਬੱਚਾ, ਗਰੋਸਰੀ ਦਾ ਖਰਚਾ ਆਉਂਦਾ, ਅਕੋਮੋਡੇਸ਼ਨ ਦਾ ਖਰਚਾ ਆਉਂਦਾ, ਜੇ ਕਿਤੇ ਕੋਈ ਜਾ ਰਿਹਾ ਆ ਰਿਹਾ ਤਾਂ ਉਹਦਾ ਵੀ ਖਰਚਾ ਆਉਂਦਾ।
ਬਿਲਕੁਲ।
ਸੋ that ਇੱਥੇ ਪੇਰੈਂਟਸ ਨੂੰ ਵੀ, ਇੰਡੀਆ ਬੈਠੇ ਪੇਰੈਂਟਸ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਬੱਚੇ ਉੱਥੇ ਜਾਂਦੇ ਹੀ ਨਹੀਂ, ਰੁੱਖਾਂ ਨੂੰ ਨਹੀਂ ਡਾਲਰ ਲੱਗੇ, ਹਾਂ, ਬਰਡਨ ਨਾ ਪਾਇਆ ਜਾਵੇ।
Burden ਨਾ ਪਾਇਆ ਜਾਵੇ ਉਹਨਾਂ ਤੇ।
ਉਹਨੂੰ ਇਹ ਦੱਸਿਆ ਜ਼ਰੂਰ ਜਾਵੇ ਕਿ ਆਪਾਂ ਇੰਨੇ ਕਰਜ਼ੇ ਦੇ ਹੇਠਾਂ ਆ, ਬਟ ਉਹਨਾਂ ਤੇ ਪ੍ਰੈਸ਼ਰ ਨਾ ਪਾਇਆ ਜਾਵੇ ਕਿ ਤੂੰ ਹੁਣ ਹੀ ਭੇਜਣ ਲੱਗ ਜਾ।
ਪ੍ਰੈਸ਼ਰ ਨਾ ਪਾਇਆ ਜਾਵੇ। ਜੀ।
ਹਾਂ,
ਤੇ ਜਦੋਂ ਕਲਾਇੰਟ ਆਉਂਦਾ ਵਾ ਤੁਹਾਡੇ ਕੋਲ, ਹੈ ਨਾ, ਤੇ ਉਸ ਨੂੰ ਲਾਰੇ ਤਾਂ ਨਹੀਂ ਲਾਏ ਜਾਂਦੇ ਕਿ ਅੱਜ ਚੱਲ 5 ਮਿੰਟ ਰੁਕੋ, 10 ਮਿੰਟ ਰੁਕੋ, ਅੱਜ ਨਹੀਂ ਪਰਸੋਂ, ਪਰਸੋਂ ਨਹੀਂ ਨਰਸੋਂ, ਇਹੋ ਜਿਹੇ ਕੋਈ ਲਾਰੇ?
ਨਹੀਂ, ਐਵੇਂ ਦੀ ਗੱਲ ਨਹੀਂ ਹੈਗੀ, ਕਿਉਂਕਿ ਇਹ ਇੰਡਸਟਰੀ ਹੀ ਸਰਵਿਸ ਇੰਡਸਟਰੀ ਹੈ। ਜੇ ਅਸੀਂ ਸਰਵਿਸਿਜ਼ 'ਚ ਐਵੇਂ ਦਾ ਕਹਿਣ ਲੱਗੇ ਕਿ ਨਹੀਂ, ਤੁਸੀਂ 5 ਮਿੰਟ ਖੜ੍ਹ ਜਾਓ ਜੀ, ਕੱਲ੍ਹ ਨੂੰ ਹੋ ਜਾਊਗਾ, ਪਰਸੋਂ ਹੋ ਜਾਊਗਾ, ਇਹ ਫਿਰ ਇੰਡਸਟਰੀ ਨਹੀਂ ਚੱਲਦੀ ਹੁੰਦੀ।
ਜੀ। ਜੀ।
ਸਰਵਿਸ ਇੰਡਸਟਰੀ 'ਚ ਐਵੇਂ ਹੈ ਕਿ ਤੁਸੀਂ ਆਏ ਹੋ ਤਾਂ ਜੇ ਤੁਹਾਡਾ ਜੈਨੂਅਨ ਕੰਮ ਹੈ ਤਾਂ ਨਾਲ ਦੀ ਨਾਲ ਹੋ ਜਾਣਾ ਚਾਹੀਦਾ ਹੈ।
ਜੀ।
ਸੋ that ਕਈ ਵਾਰੀ ਕੀ ਹੁੰਦਾ ਕਿ ਮੇਰੇ ਟੇਬਲ ਤੇ ਕੰਮ ਪੈਂਡਿੰਗ ਨਾ ਹੋਵੇ, ਅਗਲੇ ਤੇ ਹੋਵੇ ਉਹ ਗੱਲ ਅਲੱਗ ਹੈ, ਮੇਰੇ ਟੇਬਲ ਤੇ ਪੈਂਡਿੰਗ ਕੰਮ ਨਾ ਹੋਵੇ, ਤਾਂ ਉਹ ਅਸੀਂ ਇੰਨਾ ਕੁ ਕਰਦੇ ਹਾਂ ਕਿ ਸਾਡੇ ਟੇਬਲ ਤੋਂ ਸਾਰਾ ਕੁਝ ਕਲੀਅਰ ਆਊਟ ਹੋ ਜਾਵੇ।
ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਮੈਮ।
ਤਾਂ ਤੁਸੀਂ ਕਿੱਥੋਂ ਦਾ VISA ਅਪਲਾਈ ਕੀਤਾ ਸੀਗਾ?
USA ਦਾ ਜੀ।
ਕਿਹਨਾਂ ਦਾ VISA ਅਪਲਾਈ ਕੀਤਾ ਸੀਗਾ ਤੁਸੀਂ?
ਬੇਟੇ ਦਾ ਜੀ।
ਠੀਕ ਹੈ, ਤੇ ਕਿੰਨੇ ਸਮੇਂ ਦੇ ਵਿੱਚ ਜਿਹੜਾ ਇਹ VISA ਉਹ ਆ ਗਿਆ?
ਵੈਸੇ ਤਾਂ ਜੀ 1 ਮੰਥ ਵਿੱਚ ਆ ਗਿਆ ਜੀ।
ਅੱਛਾ, ਕਾਫੀ ਜਲਦੀ ਆ ਗਿਆ।
ਹਾਂਜੀ।
ਤੁਹਾਡੇ ਬੇਟਾ ਤੁਹਾਡੇ ਨਾਲ ਆਇਆ ਅੱਜ?
ਹਾਂਜੀ।
ਅੱਛਾ, ਇਹਨਾਂ ਦਾ ਆਇਆ VISA?
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਤੇ ਕਿੰਨਾ ਟਾਈਮ, ਪ੍ਰੋਸੀਜਰ ਕਿੰਨਾ ਸੀਗਾ?
ਮੈਮ, ਮਈ ਦੇ ਐਂਡ ਵਿੱਚ ਅਪਲਾਈ ਕੀਤਾ ਸੀਗਾ ਐਂਡ ਲੱਕੀਲੀ ਸਾਨੂੰ ਜੁਲਾਈ ਦੀ ਅਪੋਇੰਟਮੈਂਟ ਮਿਲ ਗਈ ਸੀ ਐਂਡ ਜੁਲਾਈ ਦੇ ਵਿੱਚ ਅਪੋਇੰਟਮੈਂਟ ਡਨ ਹੋ ਗਈ ਸੀ ਐਂਡ ਕਲੀਅਰ ਹੋ ਗਈ ਸੀ ਅਤੇ ਉਦੋਂ ਮੇਰੇ ਇੰਟਰਵਿਊ ਅਪਰੂਵ ਹੋ ਗਈ ਸੀਗੀ ਜੀ।
ਠੀਕ ਹੈ। ਜੀ। ਜੀ। ਤੇ ਰੈਫਰੈਂਸ ਕਿੱਥੋਂ ਸੀਗੀ ਤੁਹਾਨੂੰ, ਕਿਹਨੇ ਰੈਫਰੈਂਸ ਦਿੱਤੀ ਸੀ?
ਰੈਫਰੈਂਸ ਮੈਮ ਸਾਡੇ ਨੋਨ ਦੇ ਵਿੱਚ ਸੀਗੇ ਅਤੇ ਉਹ ਸਾਡੇ ਨਾਲ ਦੀ ਸਿਟੀ ਦੇ ਵਿੱਚ ਰਹਿੰਦੇ ਨੇ ਐਂਡ ਉਹਨਾਂ ਨੇ ਰੈਫਰੈਂਸ ਦਿੱਤੀ ਸੀ।
ਜੀ। ਜੀ। ਜਦੋਂ ਤੁਸੀਂ ਇੱਥੇ ਆਏ ਸਟਾਫ ਦੇ ਨਾਲ ਗੱਲਬਾਤ ਕਰਨ, ਹੈ ਨਾ, ਜਦੋਂ VISA ਅਪਲਾਈ ਕਰਨ ਆਏ, ਤਾਂ ਤੁਹਾਨੂੰ ਕੋਈ ਪ੍ਰੋਬਲਮਸ ਤਾਂ ਨਹੀਂ ਫੇਸ ਕਰਨੀਆਂ ਪਈਆਂ ਕਿ ਥੋੜ੍ਹੇ ਦੇਰ ਰੁਕ ਜਾਓ, 10 ਮਿੰਟ ਹੋਰ ਰੁਕ ਜਾਓ, 15 ਮਿੰਟ ਰੁਕ ਜਾਓ?
ਐਕਚੁਅਲੀ ਮੈਂ ਇਹਨਾਂ ਦੇ ਗੂਗਲ 'ਤੇ ਰਿਵਿਊ ਚੈੱਕ ਕਰੇ ਸੀਗੇ ਐਂਡ ਜੀ 99% ਬਹੁਤ ਵਧੀਆ ਰਿਵਿਊ ਸੀਗੇ। ਜਿੰਨੇ ਵੀ ਕਲਾਇੰਟ ਵਿਜ਼ਿਟ ਕੀਤੇ, ਉਹਨਾਂ ਨੇ ਕਿਹਾ ਵੀ ਸਾਡਾ ਅਪਰੂਵ ਹੋਇਆ ਅਤੇ ਉਹਦੇ ਫੇਥ 'ਤੇ ਫਿਰ ਮੇਰੇ ਨਾਲ ਗੱਲਬਾਤ ਕੀਤੀ ਅਤੇ ਬਹੁਤ ਪ੍ਰੋਫੈਸ਼ਨਲੀ ਉਹਨਾਂ ਨੇ ਸਮਝਾਇਆ ਸਾਰਾ ਕੁਛ ਐਂਡ ਘਰੇ ਆ ਕੇ ਮੈਂ ਡਿਸੀਜਨ ਲਿਆ ਵੀ ਪ੍ਰੋਸੀਡ ਕਰ ਸਕਦੇ ਹਾਂ।
ਜੀ। ਤੁਹਾਡੇ ਫਾਦਰ ਨੇ?
ਨਹੀਂ, ਅੰਕਲ ਨਹੀਂ ਮੇਰੇ ਇਹ।
ਓਕੇ, ਇਹਨਾਂ ਨੇ ਤੁਹਾਨੂੰ ਰੈਫਰੈਂਸ ਦਿੱਤੀ ਸੀਗੀ?
ਜੀ। ਹਾਂ, ਨਹੀਂ ਨਹੀਂ ਜੀ, ਉਹ ਐਕਚੁਅਲੀ ਹੋਰ ਨੇ ਉਹਨਾਂ ਸੇ।
ਜੀ, ਆਪਾਂ ਇਹਨਾਂ ਦੇ ਨਾਲ ਵੀ ਗੱਲ ਕਰ।
ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਰ, ਤੁਸੀਂ ਮਤਲਬ ਇੱਥੇ ਜਦੋਂ ਤੁਸੀਂ ਆਏ ਹੋ ਤਾਂ ਤੁਹਾਨੂੰ ਕੋਈ ਪ੍ਰੋਬਲਮਸ ਦਾ, ਜਿਵੇਂ ਕਿ ਕੋਈ ਜ਼ਿਆਦਾ ਕਹਿ ਤਾ ਹੋਵੇ 10 ਮਿੰਟ ਰੁਕੋ, 5 ਮਿੰਟ ਰੁਕੋ, ਆਪਾਂ ਫਿਰ ਗੱਲ ਕਰਦੇ ਹਾਂ, ਫਿਰ ਗੱਲ, ਇਹੋ ਜਿਹਾ ਕੋਈ ਪ੍ਰੋਸੀਜਰ ਸਟਾਫ ਦਾ?
ਨਹੀਂ ਜੀ, ਸਾਨੂੰ ਇਸ ਤਰ੍ਹਾਂ ਦੀ ਕੋਈ ਮਤਲਬ ਪ੍ਰੋਬਲਮ ਫੇਸ ਨਹੀਂ ਕਰਨੀ ਪਈ ਅਤੇ ਸਾਰਾ ਕੋਆਪਰੇਟਿਵ ਸਟਾਫ ਹੈ। ਜਿਵੇਂ ਵੀ ਸਾਨੂੰ ਪੂਰਾ ਇਹਨਾਂ ਨੇ ਕੋਆਪਰੇਟ ਕੀਤਾ, ਜੋ ਸਾਡਾ ਕਮਿਟਮੈਂਟ ਕੀਤੀ ਸੀ ਉਹਦੇ ਮੁਤਾਬਕ ਪੂਰਾ ਪ੍ਰੋਸੈਸ ਹੋਇਆ।
ਅੱਜ ਕੱਲ੍ਹ ਨਾ ਸਰ, ਫਰਾਡ ਨੂੰ ਲੈ ਕੇ ਬੜੇ ਮਾਮਲੇ ਸਾਹਮਣੇ ਆਉਂਦੇ ਨੇ ਕਿ VISA ਜਿਹੜੇ ਏਜੰਟਸ ਨੇ ਉਹ ਬਹੁਤ ਜ਼ਿਆਦਾ ਫਰਾਡ ਕਰ ਰਹੇ ਨੇ। ਕਿਤੇ ਨਾ ਕਿਤੇ ਡਰ ਸੀਗਾ ਤੁਹਾਡੇ ਦਿਮਾਗ ਦੇ ਵਿੱਚ?
ਸਾਡੇ ਦਿਮਾਗ 'ਚ ਬਹੁਤ ਜ਼ਿਆਦਾ ਡਰ ਸੀ ਜੀ ਅਤੇ ਅਸੀਂ ਵੀ ਮਤਲਬ ਜਿਵੇਂ ਬੇਟਾ ਨੇ ਦੱਸਿਆ ਵੀ ਅਸੀਂ ਰਿਵਿਊ ਚੈੱਕ ਕੀਤੇ ਗੂਗਲ ਵਗੈਰਾ 'ਤੇ ਜਾ ਕੇ ਅਤੇ ਰੈਫਰੈਂਸ ਜਿਹੜੇ ਬੰਦੇ ਨੇ ਸਾਨੂੰ ਦਿੱਤਾ ਇਹਨਾਂ ਦਾ, ਉਹ ਇਹਨਾਂ ਦੀ ਬੜੀ ਤਾਰੀਫ ਕਰ ਰਿਹਾ ਸੀ। ਉਹਦੇ ਮੁਤਾਬਕ ਫਿਰ ਅਸੀਂ ਡਿਸੀਜ਼ਨ ਲਿਆ ਵੀ ਬੌਸ ਇੰਸਟੀਚਿਊਟ ਜੋ ਵੀ ਇਹਨਾਂ ਦਾ ਹੈ, ਇਹ ਉੱਥੇ ਹੀ ਜਾਵਾਂਗੇ ਅਤੇ ਉੱਥੇ ਹੀ ਅਸੀਂ ਸਾਰਾ ਪ੍ਰੋਸੈਸ ਕੰਪਲੀਟ ਕਰਾਂਗੇ।
ਜੀ। ਤਾਂ ਅਸੀਂ ਦੇਖ ਸਕਦੇ ਹਾਂ ਕਿ ਤੁਹਾਡਾ ਜਿਹੜਾ VISA ਉਹ ਆ ਵੀ ਚੁੱਕਿਆ ਹੈ। ਕਿੰਨੇ ਖੁਸ਼ ਹੋ ਤੁਸੀਂ?
ਜੀ, ਬਹੁਤ ਜ਼ਿਆਦਾ ਖੁਸ਼ ਹਾਂ ਜੀ ਮੈਮ।
ਜੀ।
ਤੇ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ ਇਹਨਾਂ ਦਾ VISA ਹੈ ਉਹ ਆ ਵੀ ਚੁੱਕਿਆ, ਤੇ ਸਿਰਫ 1 ਮੰਥ ਦਾ ਜਿਹੜਾ ਪ੍ਰੋਸੀਜਰ ਸੀਗਾ ਉਹ ਸੀਗਾ, ਤੇ ਉਸ ਤੋਂ ਬਾਅਦ ਜਿਹੜਾ VISA ਹੈ ਕਾਫੀ ਜਿਹੜਾ ਸ਼ਾਰਟ ਪ੍ਰੋਸੀਜਰ ਜਿਹੜਾ ਇਹ ਸੀਗਾ, ਨਹੀਂ ਤਾਂ ਅਦਰਵਾਈਜ਼ ਜਿਹੜਾ ਕਾਫੀ ਜ਼ਿਆਦਾ ਟਾਈਮ VISA ਆਉਣ ਦੇ ਵਿੱਚ ਲੱਗ ਜਾਂਦਾ ਹੈ। ਤੇ ਇੰਨੇ ਸ਼ਾਰਟ ਪ੍ਰੋਸੀਜਰ ਦੇ ਵਿੱਚ ਜਿਹੜਾ VISA ਹੈ ਉਹ ਆ ਚੁੱਕਿਆ, ਤਾਂ ਅੱਜ ਹੀ ਜਿਹੜਾ ਇਹਨਾਂ ਦਾ VISA ਉਹ ਇਹਨਾਂ ਨੂੰ ਹੈਂਡਓਵਰ ਜਿਹੜਾ ਹੈ ਉਹ ਕੀਤਾ ਜਾਏਗਾ। ਤਾਂ ਇੱਥੇ ਜਿਹੜੇ ਹੋਰ ਵੀ ਕਲਾਇੰਟਸ ਨੇ ਉਹ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਹੋ ਜਿਹਾ ਪ੍ਰੋਸੀਜਰ, ਕਿਉਂਕਿ ਹਰ ਬੰਦੇ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਅਲੱਗ ਤਰ੍ਹਾਂ ਦਾ ਹੁੰਦਾ ਹੈ, ਹਰ ਕਿਸੇ ਦਾ ਆਪਣਾ ਆਪਣਾ ਐਕਸਪੀਰੀਅੰਸ ਹੁੰਦਾ ਹੈ। ਤਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇਹਨਾਂ ਦਾ ਐਕਸਪੀਰੀਅੰਸ ਇੱਥੇ ਆ ਕੇ ਕਿਹੋ ਜਿਹਾ ਰਿਹਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੱਥੋਂ ਦਾ VISA ਤੁਸੀਂ ਅਪਲਾਈ ਕੀਤਾ ਸੀਗਾ?
ਮੇਰਾ ਯੂਨਾਈਟਿਡ ਸਟੇਟਸ ਦਾ ਸੀ। ਮੇਰੇ ਸਿਸਟਰ ਗਏ ਸੀ ਲਾਸਟ ਈਅਰ। Then ਉਹ ਤੋਂ ਬਾਅਦ ਮੈਂ ਆਪਣੀ ਸਟੱਡੀ ਕੰਪਲੀਟ ਕੀਤੀ, ਫਿਰ ਮੈਂ ਆਪਣਾ VISA ਅਪਲਾਈ ਕੀਤਾ ਤੇ ਲੱਕਲੀ ਮੇਰਾ VISA ਇੱਕ ਮੰਥ ਦੇ ਅੰਦਰ ਅੰਦਰ ਆ ਗਿਆ ਸੀ।
ਜੀ, ਤੇ ਤੁਹਾਡੀ ਸਿਸਟਰ ਨੇ ਵੀ ਇੱਥੋਂ ਹੀ ਅਪਲਾਈ ਕੀਤਾ ਸੀ?
ਹਾਂਜੀ, ਬਿਲਕੁਲ ਬਿਲਕੁਲ, ਉਹਨਾਂ ਦੇ ਅਪਲਾਈ ਕਰਨ ਤੋਂ ਬਾਅਦ then ਮੈਂ ਅਪਲਾਈ ਕੀਤਾ।
ਕੋਈ ਰਿਫਿਊਜ਼ਲ?
ਨੋ, ਬਿਲਕੁਲ ਬਿਲਕੁਲ ਨਹੀਂ।
ਪਿੱਛੋਂ ਵੀ ਤੁਹਾਡੀ ਫਾਈਲ ਕਲੀਅਰ ਸੀਗੀ ਪਹਿਲੇ?
ਬਿਲਕੁਲ, ਬਹੁਤ ਕਲੀਅਰ ਫਾਈਲ ਸੀ ਮੇਰੀ।
ਜੀ, ਤੇ ਕਿੰਨਾ ਮਤਲਬ ਇੱਕ ਮੰਥ ਦਾ ਜਿਹੜਾ ਪ੍ਰੋਸੀਜਰ ਤੁਹਾਨੂੰ, ਮਤਲਬ ਅੱਜ ਜਿਵੇਂ ਤੁਹਾਡਾ VISA ਆਇਆ, ਤੁਹਾਨੂੰ ਕਿੰਨੀ ਕੁ ਖੁਸ਼ੀ ਆ?
ਬਹੁਤ ਖੁਸ਼ੀ ਹੈ ਕਿਉਂਕਿ ਅਚੀਵਮੈਂਟ ਬਹੁਤ ਅੱਛੀ ਕੀਤੀ ਹੈ।
ਕਿੰਨੇ ਟਾਈਮ ਤੋਂ ਇੰਤਜ਼ਾਰ ਕਰ ਰਹੇ ਸੀਗੇ USA ਜਾਣ ਦਾ?
USA ਦਾ ਮੈਂ ਜਸਟ ਸੋਚਿਆ ਸੀ, then ਉਹ ਤੋਂ ਬਾਅਦ ਮੈਂ ਅਪਲਾਈ ਕਰਤਾ ਸੀ ਮੇਰੇ ਸਿਸਟਰ ਤੋਂ ਬਾਅਦ।
ਜੀ, ਤੇ ਜਦੋਂ ਤੁਸੀਂ ਇੱਥੇ ਆਏ ਹੋ ਹੈ ਨਾ ਆਪਣਾ VISA ਅਪਲਾਈ ਪ੍ਰੋਸੀਜਰ ਸਟਾਰਟ ਕਰਵਾਉਣ ਦੇ ਲਈ, ਉਦੋਂ ਸਟਾਫ ਦਾ ਬਿਹੇਵੀਅਰ ਕਿਹੋ ਜਿਹਾ ਸੀਗਾ?
ਬਹੁਤ ਵਧੀਆ ਸਟਾਫ ਸੀ, ਕੋਆਪਰੇਟਿਵ ਸੀ, ਬਹੁਤ ਹੈਲਪਫੁਲ ਸੀ। ਮੇਰੇ ਕੋਲ ਜੋ ਜੋ ਵੀ ਮੇਰੀ ਪ੍ਰੋਬਲਮ ਸੀ, ਮੈਂ ਸਾਰੀ ਇਹਨਾਂ ਤੋਂ ਕੁਐਸਚਨ ਵਗੈਰਾ ਪੁੱਟ ਕੀਤੇ ਔਰ then ਮੈਂ ਕਲੀਅਰ ਕਰਕੇ ਆਪਣਾ VISA ਅਪਲਾਈ ਕੀਤਾ। Then ਉਹ ਤੋਂ ਬਾਅਦ ਮੰਥ ਦੇ ਅੰਦਰ ਅੰਦਰ ਸਾਰਾ ਕਲੀਅਰ ਹੋ ਗਿਆ ਮੇਰਾ।
ਤੁਹਾਡੇ ਫਾਦਰ?
ਯੈਸ।
ਇਹਨਾਂ ਦੇ ਨਾਲ ਵੀ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਮੈਂ ਜੀ BOSS IMMIGRATION ਦਾ ਦਿਲੋਂ ਧੰਨਵਾਦ ਕਰਦਾ ਜੀ। ਮੇਰੀ ਲੜਕੀ ਪਿਛਲੇ ਸਾਲ ਲਾਸਟ ਈਅਰ ਇੱਥੋਂ ਹੀ ਆਪਣੇ ਸਟੱਡੀ ਬੇਸ 'ਤੇ USA ਗਈ। ਇਸ ਸਾਲ ਮੇਰੇ ਲੜਕੇ ਦਾ 3 ਮਹੀਨੇ ਅੰਦਰ ਜੋ USA ਦਾ ਸਟੱਡੀ ਬੇਸ ਦਾ VISA ਲੱਗਾ ਹੋਇਆ ਔਰ ਮੈਂ ਸਾਰੇ ਸਟਾਫ ਦਾ ਦਿਲੋਂ ਧੰਨਵਾਦ ਕਰਦਾ ਜੀ। ਸਟਾਫ ਬਹੁਤ ਵਧੀਆ ਜੀ ਔਰ ਇਮੀਗ੍ਰੇਸ਼ਨ ਵਾਸਤੇ ਵੀ ਜਿੰਨੇ ਵੀ ਅਪਲਾਈ ਕਰਨਾ ਹੈ, ਸਾਰਿਆਂ ਨੂੰ ਬੇਨਤੀ ਹੈ ਕਿ BOSS ਇੰਟਰਨੈਸ਼ਨਲ ਤੋਂ ਆਪਣਾ ਆ ਕੇ VISA ਅਪਲਾਈ ਕਰੋ ਕਿਸੇ ਵੀ ਦੇਸ਼ ਵਾਸਤੇ। ਤੇ ਬਾਕੀ ਇਹਨਾਂ ਦਾ ਸਟਾਫ ਬਹੁਤ ਵਧੀਆ ਜੀ, ਸਟਾਫ ਨਾਲ ਸਾਡਾ ਮਿਲ ਜੁਲ ਬਹੁਤ ਵਧੀਆ, ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਤੇ ਦੋਨੇ ਲੜਕੇ ਸਾਡੇ ਲੜਕਾ ਲੜਕੀ USA ਵਿੱਚ ਸਟੱਡੀ ਬੇਸ ਵਾਸਤੇ ਜਾ ਰਹੇ ਨੇ ਜੀ। ਬਹੁਤ
ਸਰ, ਅੱਜ ਕੱਲ੍ਹ ਨਾ ਜਿਹੜੇ ਕਾਫੀ ਜ਼ਿਆਦਾ ਫਰਾਡ, ਧੋਖਾਧੜੀ ਦੇ ਮਾਮਲੇ ਜਿਹੜੇ ਨੇ ਸਾਹਮਣੇ ਆਉਂਦੇ ਨੇ ਕਿ ਏਜੰਟਸ ਬਹੁਤ ਵੱਡਾ ਵੱਡਾ ਜਿਹੜਾ ਫਰਾਡ ਹੈ ਉਹ ਕਰ ਰਹੇ ਨੇ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਪਰ ਜਿਹੜਾ ਤੁਹਾਡਾ ਐਕਸਪੀਰੀਅੰਸ ਇੱਥੋਂ ਦਾ ਜਿਵੇਂ ਸੀ, ਤੁਹਾਨੂੰ ਕਿਤੇ ਨਾ ਕਿਤੇ ਡਰ ਸੀਗਾ ਵੀ ਕੁਛ ਇਹੋ ਜਿਹਾ ਨਾ ਹੋ ਜਾਵੇ ਪ੍ਰੋਸੀਜਰ ਸਟਾਰਟ ਕਰਨ ਤੋਂ ਪਹਿਲਾਂ?
ਨਹੀਂ, ਸਾਨੂੰ ਕੋਈ ਡਰ ਨਹੀਂ। ਸਾਨੂੰ ਇੱਕ ਸਾਲ ਹੋ ਗਿਆ ਇਹ ਸਾਡੇ ਇੱਥੇ 8-9 ਕਸਟਮਰ ਆਏ ਆ ਜਿਨ੍ਹਾਂ ਨੇ ਆਪਣੇ ਵੀਜ਼ੇ ਉਹਨਾਂ ਦੇ ਟਰਾਈ ਕੀਤੇ ਸੀ ਤੇ ਕੋਈ ਸਾਡੀ ਨੇ ਨਾ ਹੀ ਕੋਈ ਪਹਿਲਾਂ ਇਹਨਾਂ ਨੂੰ ਪੈਸਾ ਦਿੱਤਾ ਕੋਈ ਵੀ, ਫੀਸ ਵੀ VISA ਆਉਣ ਤੋਂ ਬਾਅਦ ਦਿੱਤੀ। ਅੱਜ ਹੀ ਹੁਣ ਜੋ ਇਹਨਾਂ ਨੂੰ ਫੀਸ ਦੇਣੀ ਅੱਜ ਹੀ ਦੇਣੀ ਲਾਸਟ ਤੇ ਪਹਿਲਾਂ ਹੀ ਕੋਈ ਫੀਸ ਨਹੀਂ ਦਿੱਤੀ। ਸਾਨੂੰ ਕੋਈ ਫਰਾਡ ਨਹੀਂ ਲੱਗਾ ਜੀ। ਸਾਨੂੰ ਸਾਲ ਹੋ ਗਿਆ ਲਗਾਤਾਰ ਪੂਰੇ ਸਟਾਫ ਨਾਲ ਸਾਡੀ ਗੱਲਬਾਤ ਹੁੰਦੀ ਹੈ। ਬਹੁਤ ਵਧੀਆ ਸਟਾਫ ਹੈ ਜੀ। ਸਾਡੇ ਨਾਲ ਕੋਈ ਇਹੋ ਜਿਹਾ ਧੋਖਾ ਫਰੇਬ ਵਾਲੀ ਗੱਲ ਹੀ ਨਹੀਂ ਤੇ ਨਾ ਹੀ ਸਾਨੂੰ ਕੋਈ ਇਹੋ ਜਿਹੀ ਉਮੀਦ ਆ ਵੀ ਹੋ ਸਕਦਾ ਹੈ। ਸਾਨੂੰ ਬਹੁਤ ਉਮੀਦ ਇਹਨਾਂ ਤੋਂ ਜੀ। ਤੁਸੀਂ ਜੋ ਵੀ ਹੈ ਇਹਨਾਂ ਇੱਥੋਂ VISA ਲਵਾਓ ਆ ਕੇ ਜੀ।
ਕਦੋਂ ਜਾ ਰਹੇ ਹੋ ਫਿਰ ਤੁਸੀਂ ਵੈਸੇ?
ਮੇਰੀ ਅਗਸਤ ਇਨਟੇਕ ਹੈ।
ਮੈਂ ਸਭ ਨੂੰ ਅਪੀਲ ਕਰਦਾ ਇੱਕ ਵਾਰ ਕਿ ਜ਼ਰੂਰ ਇੱਕ ਵਾਰ ਵਿਜ਼ਿਟ ਕਰਨ ਤੇ ਆਪਣਾ VISA ਇੱਥੇ ਅਪਲਾਈ ਕਰਨ, because ਜੋ ਮੇਰਾ ਐਕਸਪੀਰੀਅੰਸ ਸੀ, ਮੈਂ ਆਪਣੇ ਐਕਸਪੀਰੀਅੰਸ ਤੇ ਬੋਲ ਰਿਹਾ, then ਮੇਰੀ ਸਿਸਟਰ ਦਾ ਹੋ ਗਿਆ, ਸਾਡਾ ਦੋਨਾਂ ਦਾ।
ਤਾਂ ਅਸੀਂ ਦੇਖ ਸਕਦੇ ਜਿਹੜਾ ਇਹਨਾਂ ਦਾ ਵੀ VISA ਹੈ ਉਹ ਆ ਚੁੱਕਿਆ ਹੈ, ਤਾਂ ਹੁਣ ਜਿਹੜਾ ਇਹਨਾਂ ਦਾ ਵੀ VISA ਹੈ ਉਹ ਇਹਨਾਂ ਨੂੰ ਹੈਂਡਓਵਰ ਕੀਤਾ ਜਾਵੇਗਾ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਨਾਂ ਦਾ VISA ਹੈ, ਇਹ ਵੀ ਜਿਹੜਾ 1 ਮੰਥ ਦਾ, ਇਹਨਾਂ ਦਾ ਵੀ ਜਿਹੜਾ 1 ਮੰਥ ਦੇ ਅੰਦਰ ਅੰਦਰ ਜਿਹੜਾ VISA ਹੈ ਉਹ ਆ ਗਿਆ ਹੈ। ਤੇ ਕਾਫੀ ਸ਼ਾਰਟ ਪ੍ਰੋਸੀਜਰ ਹੈ, ਕੋਈ ਬਹੁਤ ਜ਼ਿਆਦਾ ਲੰਬਾ ਪ੍ਰੋਸੀਜਰ ਨਹੀਂ ਹੈ। ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਜੇ ਕਿਸੇ ਨੇ ਆਪਣਾ VISA ਅਪਲਾਈ ਕਰਨਾ ਤਾਂ ਉਹ ਇੱਥੇ ਜ਼ਰੂਰ ਵਿਜ਼ਿਟ ਕਰੇ। ਇੱਕ ਹੋਰ ਕਲਾਇੰਟ ਜਿਹੜੇ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਇਹਨਾਂ ਦਾ ਵੀ ਜਿਹੜਾ US ਦਾ VISA ਹੈ ਉਹ ਆਇਆ, ਤੇ ਇਹਨਾਂ ਤੋਂ ਵੀ ਜਾਣਦੇ ਹਾਂ ਕਿ ਇਹਨਾਂ ਦਾ ਐਕਸਪੀਰੀਅੰਸ ਬੌਸ ਇੰਟਰਨੈਸ਼ਨਲ ਦੇ ਵਿੱਚ ਕਿਹੋ ਜਿਹਾ ਰਿਹਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਬਹੁਤ ਵਧੀਆ।
ਤਾਂ ਜਿਹੜਾ ਤੁਹਾਡੀ ਡਾਟਰ ਨੇ?
ਯੈਸ।
ਅੱਛਾ, ਕਿੰਨੀ ਖੁਸ਼ੀ ਆ ਤੁਹਾਨੂੰ ਤੁਹਾਡੇ ਡਾਟਰ ਦਾ VISA?
ਬਹੁਤ ਜ਼ਿਆਦਾ, ਉਸਦੀ ਜ਼ਿੰਦਗੀ ਬਣ ਗਈ। ਹੋਰ ਇਸ ਤੋਂ ਬਾਅਦ ਮੈਨੂੰ ਹੋਰ ਕੀ ਚਾਹੀਦਾ ਸੀ?
ਕਿੰਨੇ ਸਮੇਂ ਤੋਂ ਤੁਹਾਨੂੰ ਇੰਤਜ਼ਾਰ ਸੀਗਾ ਕਿ ਇਹ ਜਾਣ?
ਹੋ ਹੀ ਗਈ ਇਹਨੂੰ ਗ੍ਰੈਜੂਏਸ਼ਨ ਕਰਿਆ 3-4 ਸਾਲ, 4 ਕੁ ਸਾਲ ਤਾਂ ਹੋ ਹੀ ਗਏ।
ਜੀ, ਤੇ ਇੱਥੋਂ ਜਦੋਂ ਤੁਸੀਂ VISA ਲਵਾਇਆ ਤਾਂ ਤੁਹਾਨੂੰ ਕਿਤੇ ਨਾ ਕਿਤੇ ਜਿਹੜਾ ਕਿ ਅੱਜਕੱਲ੍ਹ ਫਰਾਡ ਬਹੁਤ ਹੋ ਰਿਹਾ, ਬਹੁਤ ਮਾਮਲੇ ਜਿਹੜੇ ਸਾਹਮਣੇ ਆਉਂਦੇ ਨੇ, ਨਿਊਜ਼ ਦੇ ਵਿੱਚ ਹਰ ਦਿਨ ਕੋਈ ਇਹੋ ਜਿਹੀ ਖਬਰ ਆਉਂਦੀ ਹੈ ਕਿ ਏਜੰਟਸ ਫਰਾਡ ਕਰ ਰਹੇ ਨੇ, ਇੱਦਾਂ ਹੋ ਰਿਹਾ ਜਾਂ ਉੱਦਾਂ ਹੋ ਰਿਹਾ, ਤਾਂ ਫਿਰ ਤੁਹਾਨੂੰ ਕਿੰਨਾ ਕੁ ਡਰ ਸੀਗਾ ਕਿਤੇ ਨਾ ਕਿਤੇ?
ਡਰ ਤਾਂ ਲੱਗਦਾ ਹੀ ਹੈ, ਹੈ ਨਾ, ਕਿ ਜਦੋਂ ਪਹਿਲੀ ਵਾਰ ਕਿਸੇ ਨੂੰ ਮਿਲਦੇ ਹੈ ਕਿਸੇ ਦੇ ਨਾਲ, ਹੈ ਨਾ, but now I am very happy, ਮਤਲਬ I am very thankful, ਠੀਕ ਹੈ, ਕਿ ਬਹੁਤ ਸ਼ੁਕਰੀਆ ਕਰ ਰਹੀ ਹਾਂ। Thank you ma'am, thank you so much.
ਇਹ ਨੇ ਤੁਹਾਡੇ ਡਾਟਰ, ਹੈ ਨਾ? ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ US ਦਾ VISA ਆਇਆ, ਤੁਸੀਂ ਕਿੰਨੇ ਕੁ ਖੁਸ਼ ਹੋ?
ਹਾਂ, ਬਹੁਤ ਜ਼ਿਆਦਾ ਖੁਸ਼ ਹਾਂ ਮੈਂ।
ਕਾਫੀ ਟਾਈਮ ਤੋਂ ਇੰਤਜ਼ਾਰ ਕਰ ਰਹੇ ਸੀਗੇ?
ਹਾਂ, ਮੈਂ ਗ੍ਰੈਜੂਏਸ਼ਨ ਤੋਂ ਬਾਅਦ ਵਰਕ ਕਰ ਰਹੀ ਸੀ ਤਾਂ ਬਟ ਮੈਂ ਫਾਈਲ 1 ਮਹੀਨਾ ਪਹਿਲਾਂ ਹੀ ਲਾਈ ਸੀਗੀ, ਬਟ 1 ਮਹੀਨੇ ਵਿੱਚ ਹੀ ਮੈਨੂੰ ਰਿਜ਼ਲਟ ਆ ਗਿਆ ਮੇਰੇ।
ਤੁਹਾਡਾ ਵੀ 1 ਮਹੀਨੇ ਦੇ ਵਿੱਚ ਆ ਗਿਆ ਰਿਜ਼ਲਟ?
ਹਾਂਜੀ।
ਤੇ ਮਤਲਬ ਰੈਫਰੈਂਸ ਕਿੱਥੋਂ ਮਿਲੀ ਸੀ ਤੁਹਾਨੂੰ?
ਐਕਚੁਅਲੀ ਰੈਫਰੈਂਸ ਮਿਲੀ ਸੀ ਮੇਰੇ ਮਾਮਾ ਜੀ ਤੋਂ। ਉਹਨਾਂ ਦੀ ਡਾਟਰ ਨੇ ਵੀ ਮਤਲਬ ਉਹਨਾਂ ਦੇ ਪਿੰਡ ਵਿੱਚ ਕਿਸੇ ਨੇ ਕਿਹਾ ਸੀਗਾ ਕਿ ਇਹ ਬਹੁਤ ਵਧੀਆ ਨੇ, ਤਾਂ ਤੁਸੀਂ ਟਰਾਈ ਕਰਕੇ ਦੇਖ ਲਓ। ਤਾਂ ਮੈਂ ਪਹਿਲਾਂ ਕਦੇ ਟਰਾਈ ਨਹੀਂ ਕੀਤਾ ਸੀਗਾ, ਤਾਂ ਮੈਂ ਥੋੜ੍ਹਾ ਡਰ ਵੀ ਰਹੀ ਸੀ, ਬਟ ਜਦ ਆ ਕੇ ਮੈਂ ਇੱਥੇ ਗੱਲ ਕੀਤੀ, like staff was very helpful and everyone, like ਸਾਰੇ ਹੈਲਪ ਕਰਨ ਨੂੰ ਆਲਵੇਜ਼ ਰੈਡੀ ਹੈ।
ਤੇ ਕਦੋਂ ਜਾ ਰਹੇ ਹੋ ਫਿਰ ਤੁਸੀਂ?
ਬਸ ਅਗਸਤ ਵਿੱਚ ਨਿਕਲ ਜਾਂਗੇ।
ਓਕੇ, ਤਾਂ ਇਹਨਾਂ ਦਾ ਵੀ ਜਿਹੜਾ VISA ਹੈ ਉਹ ਆ ਚੁੱਕਿਆ ਹੈ, ਤੁਸੀਂ ਦੇਖ ਸਕਦੇ ਹੋ। ਅਸੀਂ ਮੈਮ ਨੂੰ ਕਵਾਂਗੇ ਇਹਨਾਂ ਦਾ VISA ਸਾਨੂੰ ਦਿਖਾ ਦੇਣ ਇਹ। ਤੇ ਹੁਣ ਜਿਹੜਾ ਇਹਨਾਂ ਦਾ VISA ਹੈ ਉਹ ਇਹਨਾਂ ਨੂੰ ਹੈਂਡਓਵਰ ਕਰ ਦਿੱਤਾ ਜਾਵੇਗਾ, ਤਾਂ ਅਗਸਤ ਦੇ ਵਿੱਚ ਜਿਹੜੇ ਇਹ ਵੀ US ਜਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ VISA ਜਿਹੜਾ ਕਿ ਉਹ ਇਹਨਾਂ ਨੂੰ ਮਿਲ ਗਿਆ ਹੈ। ਤਾਂ ਇਸ ਸਮੇਂ ਸਾਡੇ ਨਾਲ ਉਹ ਕਲਾਇੰਟ ਮੌਜੂਦ ਨੇ ਜੋ ਕਿ ਬਿਲਕੁਲ ਫਰੈਸ਼ਰ ਨੇ, ਸਿਰਫ ਇੱਥੇ ਵਿਜ਼ਿਟ ਕਰਨ ਦੇ ਲਈ ਆਏ ਨੇ। ਤਾਂ ਫਰੈਸ਼ਰ ਕਲਾਇੰਟ ਤੋਂ ਵੱਧ ਕੋਈ ਨਹੀਂ ਦੱਸ ਸਕਦਾ ਵੀ ਐਕਸਪੀਰੀਅੰਸ ਕਿਹੋ ਜਿਹਾ ਹੋਵੇਗਾ। ਤਾਂ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤਾਂ ਤੁਸੀਂ ਫਰੈਸ਼ਰ ਹੋ, ਬਿਲਕੁਲ ਫਰੈਸ਼ਰ ਹੈ ਨਾ?
हाँ जी मैम, मैं तो फर्स्ट टाइम आया था, अपने भाई के लिए Study visa प्लान कर रहा था, तो मैंने इनका इंस्टाग्राम पर ऐड देखी थी।
ਜੀ।
तो ऐड देख के अच्छा लगा, फिर मैंने इनका गूगल रिव्यू चेक किया, वो भी बढ़िया था, 4.7 का रिव्यू था। फिर मैं विजिट करने पे यहाँ पे आया।
कहाँ के लिए अप्लाई करना है?
मैम, मुझे ऑस्ट्रेलिया Study visa के लिए जाना था मेरे भाई को।
जी, तो यहाँ पे आपको यहाँ की रेफरेंस किसने दी?
मैम, मैंने इंस्टाग्राम पे ऐड देखी थी।
किसी के रेफरेंस?
रेफरेंस नहीं, मैं इंस्टा ऐड देखी, उसके बाद फिर मैं इनका रिव्यू किया, गूगल रिव्यू चेक किया, वो भी बढ़िया था, 4.7 का रिव्यू था, काफ़ी लोगों के VISA आए हुए थे। उसके अलावा सबसे अच्छी बात जो मैंने इनके ऐड में देखी कि उन्होंने लिखा हुआ था आफ्टर VISA, मतलब सारी जो फीस हमारी है वो आफ्टर VISA लगेगी। ये मुझे बड़ा अच्छा लगा।
कि जब VISA हाथ में आ जाएगा, पैसे
तब पैसे देने हैं। और सर ने जो गाइड मुझे भी किया, उसी के अकॉर्डिंग उन्होंने मुझे गाइड किया।
आपको गाइडेंस दे दी सर ने?
बहुत अच्छी गाइडेंस थी मैम।
कैसा लगा आपको?
बहुत अच्छा लगा।
हर चीज़ अच्छे से एक्सप्लेन की है?
बिल्कुल बिल्कुल, ईच एंड एवरीथिंग उन्होंने गाइड कर दिया है। अब तो मैं प्लान कर रहा हूँ कि कल या परसों में अपने भाई को लेके आऊँ और प्रोसेस कराऊँ।
जो लोग यहाँ पे आना चाहते हैं विजिट करने के लिए, उनको क्या कहना चाहेंगे?
मैम देखो, मैं फर्स्ट टाइम आया, मैं फर्स्ट टाइम मेरा एक्सपीरियंस बहुत बढ़िया रहा और अभी जो सर ने मुझे गाइड किया, जितनी चीज़ें जो कई मैंने एक दो जगह विजिट किया था जो इमिग्रेशन कंसल्टेंट है, वहाँ मुझे क्लियरिटी नहीं मिली फीस के बारे में या मुझे फीस कितनी देनी है या वहाँ पहुँच जो इमिग्रेशन कैसे क्लियर होगा। बट सर से मैं मिला तो उन्होंने मुझे each and everything step by step process बताया, कैसे कैसे हमारा फॉलो होता है।
ਜੀ, ਤਾਂ ਆਪਾਂ ਸਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਤਾਂ ਸਰ, ਤੁਸੀਂ ਜਿਹੜਾ ਕੀ ਕੀ ਕੁਛ ਕੀ ਐਕਸਪਲੇਨ ਕਰਦੇ ਹੋ, ਸਟਾਰਟਿੰਗ ਕਿਵੇਂ ਕਰਦੇ ਹੋ, ਕੀ explanation?
Ma'am, basically ਜਿਵੇਂ ਇਹਨਾਂ ਦੀ ਪ੍ਰੋਫਾਈਲ ਦੀ ਗੱਲ ਕਰੀਏ, ਫਸਟ ਆਫ ਆਲ ਤਾਂ ਪ੍ਰੋਫਾਈਲ ਤੁਹਾਨੂੰ ਪਤਾ, ਜਿਵੇਂ ਵੀ ਹਰ ਇੱਕ ਕੰਟਰੀ ਦਾ VISA ਲਵਾਉਣ ਦੀ ਗੱਲ ਕਰਾਂ, ਜੇ ਮੈਂ ਆਸਟ੍ਰੇਲੀਆ ਦੀ ਗੱਲ ਕਰਾਂ, ਜੇ ਮੈਂ ਕੈਨੇਡਾ ਦੀ ਗੱਲ ਕਰਾਂ ਜਾਂ ਕਿਸੇ ਹੋਰ ਵੀ ਕੰਟਰੀ ਦੀ ਫਾਈਲ ਦੀ ਗੱਲ ਕਰਾਂ, ਫਾਈਲ ਮੋਸਟਲੀ ਐਲੀਜੀਬਲ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਹੁਣ ਜਿਵੇਂ ਇਹਨਾਂ ਦੇ ਬ੍ਰਦਰ ਦੀ ਪ੍ਰੋਫਾਈਲ ਹੈ, ਪਲੱਸ 2 2024 ਪਾਸ ਆਊਟ ਹੈ ਨਾਨ ਮੈਡੀਕਲ ਸਟਰੀਮ ਚੋਂ, ਪੰਜਾਬ ਬੋਰਡ ਹੈਗਾ, 75% ਸਕੋਰ ਹੈ ਤੇ ਮੈਮ ਪੀਟੀਈ ਦਾ ਸਕੋਰ ਵੀ 59 ਨਾਟ ਲੈਸ ਦੈਨ 56 ਹੈਗਾ ਜੀ, ਠੀਕ ਹੈ। ਨਾਲੇ ਕੋਈ ਰਿਫਿਊਜ਼ਲ ਨਹੀਂ ਹੈਗੀ, ਠੀਕ ਹੈ। ਆਲ ਗੁੱਡ ਹੈ, ਪ੍ਰੋਫਾਈਲ 'ਚ ਕੋਈ ਵੀ ਨੈਗੇਟਿਵ ਪੁਆਇੰਟ ਨਹੀਂ ਹੈਗਾ। ਤੇ ਮੈਮ ਇਹਨਾਂ ਨੂੰ ਫਿਰ ਉਹਦੇ ਅਕੋਰਡਿੰਗਲੀ ਹੀ ਗਾਈਡ ਕੀਤਾ ਗਿਆ, ਕਿਉਂਕਿ STUDY VISA ਵਾਸਤੇ ਇਹਨਾਂ ਦੀ ਫਾਈਲ ਐਲੀਜੀਬਲ ਸੀਗੀ। ਤੇ ਹੁਣ ਕਿਵੇਂ ਜੀਟੀ ਕਲੀਅਰ ਕਰਵਾਵਾਂਗੇ, ਸੀਓਈ ਕਿਵੇਂ ਲਵਾਂਗੇ, ਤੇ ਮੇਨ ਗੱਲ ਜਿਹੜੀ ਹੁਣ ਆ ਲੇਟੈਸਟ ਅਪਡੇਟ ਆਈ ਹੈ, 710 ਦੀ ਜਗ੍ਹਾ 1600 ਜਿਹੜੀ ਡਾਲਰ ਐਮਬੈਸੀ ਫੀਸ ਹੋ ਚੁੱਕੀ ਹੈ, ਉਹਦੇ ਨਾਲ ਗਾਈਡ ਕੀਤਾ ਹੈਗਾ ਜੀ, ਉਹਦੇ ਨਾਲ ਹੀ ਗਾਈਡ ਕੀਤਾ ਤੇ ਸਾਰਾ ਸਾਨੂੰ ਐਕਸਪਲੇਨ ਕਰ ਦਿੱਤਾ। ਐਕਸਪੀਰੀਅੰਸ ਤੁਸੀਂ ਸਰ ਤੋਂ ਪੁੱਛ ਹੀ ਲਿਆ ਤੇ ਹੁਣ ਬਸ ਫਾਈਲ ਪ੍ਰੋਸੀਡ ਹੋਏਗੀ।
ਆਪਾਂ ਸਰ ਗੱਲਬਾਤ ਕਰਕੇ ਆਏ ਕੈਬਿਨ ਦੇ ਵਿੱਚ ਜਿਨ੍ਹਾਂ ਦੇ ਵੀਜ਼ੇ ਆ ਚੁੱਕੇ ਨੇ, ਤਾਂ ਇੱਕ ਮੰਥ ਦਾ ਜਿਹੜਾ ਪ੍ਰੋਸੀਜਰ, ਇੱਕ ਮੰਥ ਦੇ ਵਿੱਚ ਵਿੱਚ ਜਿਹੜੇ ਵੀਜ਼ੇ ਨੇ ਉਹ ਆ ਚੁੱਕੇ ਨੇ, ਇਹਨਾਂ ਦਾ ਵੀ ਆ ਚੁੱਕਾ ਇੱਕ ਮੰਥ?
ਮੈਮ, ਡਿਪੈਂਡ ਕਰਦਾ VISA ਦੇ ਉੱਪਰ। ਦੇਖੋ, different different visa, different different country ਦਾ ਡਿਫਰੈਂਟ ਡਿਫਰੈਂਟ ਟਾਈਮ ਜ਼ੋਨ ਹੁੰਦਾ। ਹੁਣ ਦੇਖੋ ਮੈਮ, I can't ਸੇ ਕਿ ਆਸਟ੍ਰੇਲੀਆ ਦਾ VISA 10 ਦਿਨਾਂ 'ਚ ਦਵਾ ਦਾਂਗਾ, ਠੀਕ ਹੈ। ਹਾਂ, ਜਿਵੇਂ ਵਿਜ਼ਟਰ ਵੀਜ਼ੇ ਆ, totally sure ma'am, 1 week, 1 month ਦੇ ਅੰਦਰ ਆ ਜਾਂਦੇ ਆ। ਜਿਹੜਾ STUDY VISA, ਉਹਨੂੰ ਥੋੜਾ ਜਿਹਾ ਟਾਈਮ ਲੱਗਦਾ ma'am. It takes hardly 1.5 months to proceed and 1.5 months to get the visa.
ਤਾਂ ਜਿੰਨੇ ਵੀ ਵੀਜ਼ੇ ਤੁਸੀਂ ਲਵਾਉਂਦੇ ਹੋ, ਵਿਜ਼ਿਟਰ, ਟੂਰਿਸਟ, ਸਟੱਡੀ, ਤਾਂ ਸਾਰਿਆਂ ਦੀ ਫੀਸ ਆਫਟਰ VISA?
ਸਾਰਿਆਂ ਦੀ ਫੀਸ ਆਫਟਰ VISA ਮੈਮ।
ਹਾਂਜੀ।
ਤੇ ਕਿਸ ਤਰ੍ਹਾਂ ਦੇ ਨਾਲ ਕਲਾਇੰਟ ਨਾਲ ਡੀਲ ਕਰਦੇ ਹੋ?
ਮੈਮ, ਜਿਵੇਂ ਦੇਖੋ, ਗੱਲ ਇਦਾਂ ਹੁੰਦੀ ਹੈ ਕਿ ਫਸਟ ਆਫ ਆਲ ਪਹਿਲਾਂ ਕਲਾਇੰਟ ਦੀ ਪ੍ਰੋਫਾਈਲ ਪੁੱਛੀ ਜਾਂਦੀ ਹੈ, ਠੀਕ ਹੈ ਜੀ। ਪ੍ਰੋਫਾਈਲ ਨੂੰ ਅਸੈਸ ਕਰਵਾਇਆ ਜਾਂਦਾ ਹੈ, ਸਾਰਾ ਪ੍ਰੋਸੀਜਰ ਸਮਝਾਇਆ ਜਾਂਦਾ ਹੈ, ਠੀਕ ਹੈ ਜੀ। ਪੇਮੈਂਟਸ ਦੀ ਗੱਲ ਹੁੰਦੀ ਹੈ, ਕਿਹੜੀ ਕਿਹੜੀ ਪੇਮੈਂਟ ਕਿੱਥੇ ਕਿੱਥੇ ਇਨਵੈਸਟ ਹੁੰਦੀ ਹੈ, ਠੀਕ ਹੈ, ਉਹ ਵੀ ਕਲਾਇੰਟ ਨੂੰ ਇਨ ਡੈਪਥ ਸਮਝਾਇਆ ਜਾਂਦਾ ਹੈ। ਜਿਵੇਂ ਹੁਣ ਆਸਟ੍ਰੇਲੀਆ ਦੀ ਗੱਲ ਕਰਾਂ, ਜੀਟੀ ਚਾਹੀਦੀ ਹੁੰਦੀ ਹੈ। ਹੁਣ ਜੀਟੀ ਕਲੀਅਰ ਕਿਵੇਂ ਹੁੰਦੀ ਹੈ ਮੈਮ? ਮੋਸਟਲੀ ਲੋਕਾਂ ਨੂੰ ਹਰ ਇੱਕ ਕੰਟਰੀ ਦੀ ਫਾਈਲ ਤਾਂ ਲਾਉਂਦੇ ਆ, ਉਹਨਾਂ ਨੂੰ ਪਤਾ ਨਹੀਂ ਆਸਟ੍ਰੇਲੀਆ ਦੀ ਜੀਟੀ ਕਿਵੇਂ ਕਲੀਅਰ ਕਰਾਉਣੀ ਹੈ। ਹੁਣ ਉਹਨਾਂ ਦੀ ਵੀ ਸਾਡੇ ਕੋਲ ਡੈਪਥ ਨੌਲੇਜ ਹੈਗੀ ਹੈ, ਕਿਵੇਂ ਕਿਹੜਾ ਸਟੈਪ ਪਹਿਲਾਂ ਹੁੰਦਾ, ਫਿਰ ਉਸ ਤੋਂ ਬਾਅਦ ਕੀ ਹੁੰਦਾ, ਉਸ ਤੋਂ ਬਾਅਦ ਕਿਵੇਂ ਹੁੰਦਾ, ਫੰਡ ਨੂੰ ਕਿਵੇਂ ਜਸਟੀਫਾਈ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਕਿਵੇਂ ਅਕੈਡਮਿਕਸ ਨੂੰ ਜਸਟੀਫਾਈ ਕੀਤਾ ਜਾਂਦਾ ਹੈ, ਵਿਦ ਇਨ ਡੈਪਥ ਸਮਝਾਇਆ ਜਾਂਦਾ ਜੀ। ਮੈਮ ਦੇਖੋ, ਅੱਜ ਦੀ ਡੇਟ 'ਚ ਸਾਡਾ ਜਿਹੜਾ ਮੋਟਿਵ ਹੈਗਾ, ਉਹ ਹੈਗਾ ਜੀ ਕਲਾਇੰਟਸ ਨੂੰ, ਲੋਕਾਂ ਨੂੰ ਸਹੀ ਨੌਲੇਜ ਪਹੁੰਚਾਉਣਾ।
ਸੈਟੀਸਫਾਈਡ ਕਰਨਾ।
ਰਾਈਟ ਮੈਮ, ਅੱਜ ਦੀ ਡੇਟ 'ਚ ਲੋਕਾਂ ਨੇ ਜਾਣਾ ਤਾਂ ਹੈ, ਹਰ ਇੱਕ ਘਰ 'ਚ ਬੱਚੇ ਨੇ ਜਾਣਾ ਜਾਣਾ ਹੈ। ਜੇ ਵੱਡਾ ਨਹੀਂ ਜਾ ਰਿਹਾ, ਛੋਟਾ ਜਾ ਰਿਹਾ, ਛੋਟਾ ਨਹੀਂ ਜਾ ਰਿਹਾ, ਵੱਡਾ ਜਾ ਰਿਹਾ, ਨਹੀਂ ਤਾਂ ਕਿਸੇ ਦਾ ਕਜ਼ਨ ਜਾ ਰਿਹਾ, ਬਟ ਉਹਨਾਂ ਨੂੰ ਮੈਮ ਰਾਈਟ ਗਾਈਡੈਂਸ ਨਹੀਂ ਹੈ। ਸਾਡਾ ਇੱਥੇ ਸਿਰਫ ਇੱਕ ਮੋਟਿਵ ਹੈ, ਜਿਹੜੀ ਵੀ ਫਾਈਲ ਹੈ ਉਹਨੂੰ ਰਾਈਟਫੁਲ ਗਾਈਡੈਂਸ ਦਿੱਤੀ ਜਾਵੇ।